ਭੈਣ ਦੇ ਯਾਰ ਦੀ ਸੁੱਡਣ ਦੀ ਜਾ ਭੱਜ ਮੇਰੇ ਘਰੋਂ।
ਚੱਲ ਛੱਡ ਪਰੇ, ਆ ਜਾ।
ਭੈਣ ਦੇ ਯਾਰ।
ਆਪਣੇ ਵਿਆਹ ਦੇ ਵਿੱਚ ਤੇਰਾ ਮਾਮਾ ਦੇਖ ਲੈ ਕਿਵੇਂ ਲੱਗ ਰਹੀ ਟੱਪਣਾ।
ਓ ਯਾਰ, ਉਹਦੀ ਤਾਂ ਆਕੜੇ ਨਹੀਂ ਲੋਟ ਆਉਂਦੀ ਹੈਗੀ। ਕਈ ਵਾਰੀ ਦੇਖਿਆ ਮੈਂ ਤਾਂ, ਉਹ ਆਈ ਵਾਰ ਇਹੀ ਕੁਛ ਕਰਦਾ।
ਓਏ ਆਕੜਾ ਤੇਰੀ ਮੰਮਾ ਕਰਕੇ ਹੈ ਬਈ। ਤੇਰੀ ਮੰਮਾ ਪਹਿਲਾਂ ਉਹਨੂੰ ਪੁੱਠਾ ਬੋਲੀ ਐ।
ਜਦੋਂ ਪਹਿ ਜਦੋਂ ਪਹਿਲਾਂ ਪਾਠ ਕਰਾਇਆ ਦੀਆ, ਉਦੋਂ ਵੀ ਉਹ ਐਂ ਰੁੱਸ ਕੇ ਭੱਜਿਆ ਦੀਆ।
ਚਲੋ ਉਹਦਾ ਸੁਭਾਅ ਹੁੰਦਾ ਹੈ, ਉਹਦਾ ਪਹਿਲੇ ਦਿਨ ਤੋਂ ਸੁਭਾਅ ਹੈ, ਐਂ ਤਾਂ ਹੁੰਦਾ ਹੀ ਰਹਿੰਦਾ ਹੈ। ਉਹ ਬਿੰਦਰ, ਜਦ ਮੈਂ ਸੌਂ ਦੇਖ ਕੇ ਆਪਣਾ ਕੱਖ ਪਏ ਹੈਗੇ ਨੇ ਕਣਾ।
ਦੇਖ ਆਉਣੀ ਹੈਗੀ। ਜਾ ਪੁੱਤ, ਤੂੰ ਕਰ ਲੈ ਰੋਟੀ ਟੁੱਕ ਦਾ ਜਾ ਕੇ ਰਸੋਈ ਚ।
ਠੀਕ ਹੈ ਮੰਮੀ ਜੀ, ਪਹਿਲਾਂ ਮੈਂ ਚਾਹ ਬਣਾਦਾ ਡੈਡੀ ਜੀ।
ਪਹਿਲਾਂ ਹਾਂ, ਥੋੜੀ ਥੋੜੀ ਚਾਹ ਬਣਾ ਲਓ।
ਆਏ ਕਰੇ ਪੁੱਤ, ਅੱਜ ਪਹਿਲਾਂ ਮਿੱਠਾ ਬਣਾ ਦਿਓ, ਅੱਜ ਪਹਿਲਾ ਦਿਨ ਹੈ, ਕੜਾਹ ਕੜੂ ਕਰ ਲੋ।
ਠੀਕ ਹੈ ਡੈਡੀ, ਠੀਕ ਹੈ ਡੈਡੀ ਜੀ।
ਉਹਦਾ ਯਾਰ ਉਹ ਸਿਸਟਮ ਜਿਹਾ ਹੱਲ ਰਿਹਾ ਹਨਾ ਬਾਪੇ ਦਾ, ਭਗਵੰਤ ਮਾਨ ਦਾ ਵੀ ਸਾਰੇ ਪਾਸੇ ਬੁਰਾ ਹੀ ਲਈ ਹੈ
ਉਹ ਸਾਰਿਆਂ ਦਾ ਹੀ ਹਾਲ ਨੇ, ਕਿਸੇ ਮਰਜ਼ੀ ਦੀ ਸਰਕਾਰ ਆ ਜੇ, ਇਹਦਾ ਹੀ ਕੰਜਰਖਾਨਾ ਹੁੰਦਾ ਹੈ।
ਹਨਾ। ਇਹ ਭਾਵੇਂ ਵਿਆਹ ਕਰਾਉਂਦੇ ਫਿਰੀ ਜਾਂਦੇ ਨੇ ਸਾਰੇ ਜਾਣੇ, ਪਹਿਲਾਂ ਵਾਲੇ ਤੇ ਉਹ ਊਂ ਲੁੱਟ ਕੇ ਖਾ ਗਏ। ਇਹਨਾਂ ਦਾ ਲੋਟ ਹੀ ਨਹੀਂ ਆਉਂਦੀ ਕਹਾਣੀ ਇਹਨਾਂ ਦਾ।
ਉਹ ਇਹਦਾ ਲੋਕ ਕਿਸੇ ਪਾਸੇ ਵੀ ਮਾਣ ਨਹੀਂ ਹੈਗੇ। ਪਹਿਲਾਂ ਬਾਦਲ ਨੂੰ ਮਾੜਾ ਕਹਿੰਦੇ, ਹੁਣ ਭਗਵੰਤ ਮਾਨ ਨੂੰ ਮਾੜਾ ਕਹਿਣ ਲੱਗ ਗਏ। ਇਹ ਨਹੀਂ ਠੀਕ ਆਉਂਦੇ ਹੈਗੇ ਦੁਨੀਆ।
ਸਹੀ ਸਹੀ ਗੱਲ ਹੈ,
ਕਹਿੰਦੀ ਮਰਜ਼ੀ ਤੂੰ ਚਾਹੇ ਆਪਦਾ ਸਾਰਾ ਘਰ ਲਟਾ ਦੀ, ਤਾਂ ਵੀ ਲੋਕ ਖੁਸ਼ ਨਹੀਂ ਹੁੰਦੇ।
ਸਹੀ ਗੱਲ ਹੈ।
ਹਾਂ।
ਦੇਖੀ, ਮੈਂ ਤਾਂ ਕਦੇ ਆਟਾ ਗੁੰਨਿਆ ਨਹੀਂ ਹੈਗਾ, ਮੈਨੂੰ ਤਾਂ ਐਂ ਮੇਰੇ ਗਾਲਾਂ ਨਾ ਪੈ ਜਾਣ। ਚੱਲ ਦੇਖ ਲੈਂਦੇ ਹਾਂ ਕਰਕੇ, ਕੰਮ ਤਾਂ ਕਰਨਾ ਹੀ ਪੈਣਾ। ਹਾਏ, ਆਹ ਤਾਂ ਪਾਣੀ ਜ਼ਿਆਦਾ ਪੈ ਗਿਆ। ਜੀ ਜੀ ਸੁਣਦੇ ਨਹੀਂ? ਪਤਾ ਨਹੀਂ ਇਹ ਵੀ ਕਿੱਧਰ ਰਹਿ ਜਾਂਦੇ ਨੇ।
ਹਾਂਜੀ।
ਜੀ ਦੇਖਿਓ, ਮੈंने ਨਾ ਕਦੇ ਆਟਾ ਨਹੀਂ ਗੁੰਨਿਆ, ਦੇਖੀ ਪਾਣੀ ਵਾਲਾ ਪੈ ਗਿਆ।
ਆ ਕੀ ਕਰਤੇ ਹੋਈ?
ਦੇਖਿਓ ਤਾਂ ਕਿਵੇਂ ਜੇ ਹੋ ਗਿਆ।
ਤੈਂ ਕਦੇ ਕੰਮ ਨਹੀਂ ਕਰਿਆ ਪੁੱਤ ਉੱਥੇ?
ਨਾ ਜੀ, ਮੈਂ ਤਾਂ ਕਦੇ ਨਹੀਂ ਕੰਮ ਕਰਿਆ।
ਇਹ ਤਾਂ ਸਾਲੀ ਹੋਰੇ ਕੁਝ ਕਰਤਾ ਤੈਨੇ। ਤੂੰ ਐਂ ਕਰ ਹੁਣ, ਜਾਣਾ ਮੰਮੀ ਲਵੇ ਜਾ, ਉਹਨੂੰ ਪੁੱਛ ਵੀ ਕਿ ਉਹਨੂੰ ਮੈਂ ਤਾਂ ਆਪ ਨਹੀਂ ਕਦੇ ਗੁੰਨਿਆ ਆਟਾ।
ਹਾਂਜੀ। ਹਾਂਜੀ। ਜੀ ਮੈਨੂੰ ਤਾਂ ਮੰਮੀ ਤੋਂ ਡਰ ਲੱਗਦਾ ਵੀ ਮੰਮੀ ਮੈਨੂੰ ਗਾਲਾਂ ਨਾ ਦੇਣ।
ਉਹ ਕੁਛ ਨਹੀਂ ਕਹਿੰਦੀ ਹੈਗੀ ਮੰਮੀ ਤੈਨੂੰ, ਗੋਲੀ ਤਾਂ ਨਹੀਂ ਮਾਰਦੀ। ਹੁਣ ਉਹ ਤਾਂ ਕਹੂਗੀ ਤਾਂ ਹੈਗੀ ਵੀ ਆਹ ਕੀ ਕਰਦੇ ਆ। ਇਹਦਾ ਭੈਣ ਯਾਰ ਇਹ ਲੈ, ਇਹਦੀਆਂ ਰੋਟੀਆਂ ਬਣਨਗੀਆਂ।
ਚੱਲ ਦੇਖਦੀ ਹਾਂ ਜੀ, ਮੰਮੀ ਨੂੰ ਬੁਲਾਉਣੀ ਆ ਮੈਂ।
ਚੱਲਿਆ ਬੁਲਾ ਕੇ ਭੱਜ ਕੇ।
ਠੀਕ ਹੈ ਜੀ। ਹੁਣ ਇਹਨੂੰ ਐਂ ਰੱਖ।
ਹੱਥ ਤੋਰੀ ਉਹਦੇ ਬੱਚੇ ਧੋ ਲੈ, ਹੁਣ ਇਹਨੂੰ ਡੰਗਰਾਂ ਨੂੰ ਪਾ ਦਾਂਗੇ। ਨਹੀਂ
ਠੀਕ ਹੈ ਜੀ।
ਤਾਂ ਯਾਰ ਜਮੀ ਕੰਮ ਨਹੀਂ ਕਰਿਆ ਹੈਗਾ ਕਦੇ।
ਨਾ ਜੀ, ਮੈਂ ਨਹੀਂ ਕਰਿਆ ਹੈਗਾ, ਇਹ ਤਾਂ ਬਾਹਲੇ ਹੀ ਆਏ ਹੋ।
ਇਹ ਤਾਂ ਕੁਝ ਹੋਰ ਹੀ ਹੋ ਗਿਆ।
ਜਿਵੇਂ ਠੰਡੀ ਕੜਾਹੀ ਹੁੰਦੀ ਆ ਜੀ। ਚੱਲ ਮੈਂ ਮੰਮੀ ਲਿਆਉਣੀ ਆ ਜੀ ਬੁਲਾ ਕੇ।
ਚੱਲ ਆ।
ਸੰਨੀ ਤਾਂ ਮੈਂ ਪਾਤੀ, ਹੁਣ ਮੈਂ ਪਾਣੀ ਪਿਲਾ ਕੇ ਡੰਗਰਾਂ ਨੂੰ ਬੰਨਦਾ।
ਮੰਮੀ ਜੀ, ਮੈਂ ਨਾ ਤੁਹਾਨੂੰ ਐਂ ਕਹਿੰਦੀ, ਮਾੜਾ ਰਸੋਈ ਚ ਆਇਓ ਮੇਰੇ ਨਾਲ।
ਹਾਂ ਪੁੱਤ। ਚੱਲ, ਕੀ ਕਰਨਾ ਸੀਗਾ?
ਕੁਛ ਨਹੀਂ ਹੋਈ, ਆਇਓ ਮਾੜਾ ਜਿਹਾ।
ਇਹੋ ਜਿਹੀ ਕੀ ਗੱਲ ਹੋ ਗਈ ਪੁੱਤ,
ਆ ਜਾਓ ਮੰਮੀ ਜੀ, ਆਪਾਂ ਚੱਲਦੇ ਹਾਂ।
ਜਿਹੜਾ ਤੂੰ ਮੈਨੂੰ ਬੁਲਾ ਕੇ ਲਈ ਜਾ ਕੇ?
ਆ ਦੇਖ ਮੰਮੀ ਕੀ ਕਰਤੇ ਨੇ।
ਤੂੰ ਕੀ ਕਰਦਾ ਰਸੋਈ 'ਚ ਖੜਾ?
ਆ ਦੇਖ ਆਟਾ ਹੈ।
ਆ ਕੀ ਕਰੇਗਾ ਪੁੱਤ ਤੈਂ?
ਮੰਮੀ ਜੀ, ਪਾਣੀ ਜ਼ਿਆਦਾ ਪੈ ਗਿਆ।
ਤੈਨੂੰ ਆਟਾ ਵੀ ਨਹੀਂ ਗੁੰਨਣਾ ਆਉਂਦਾ ਹੈਗਾ।
ਉਹ ਚਲਾ ਯਾਰ, ਰੋਬ ਨਾ ਮਾਰ, ਰੋਬ ਨਾ ਮਾਰ, ਮਾ- ਮਾੜਾ ਜਿਹਾ ਪਿਆਰ ਨਾਲ ਕਹਿ ਦੇ ਇਹਨੂੰ ਵਿਚਾਰੇ ਨੂੰ ਕੀ ਪਤਾ ਇਹਦਾ ਇਹਦਾ ਦੇਖੀ, ਆਹ ਦੇਖ ਕੀ ਕਰਕੇ ਇਹਨੇ।
ਲੈ ਰਸ ਉਹ ਮਰ ਜਾ।
ਹੈ।
ਨਾ ਪੁੱਤ, ਤੈਨੂੰ ਆਟਾ ਵੀ ਨਹੀਂ ਗੁੰਨਣਾ ਆਉਂਦਾ ਹੈਗਾ?
ਮੰਮੀ ਜੀ, ਮੈਂ ਆਟਾ ਗੁੰਨਿਆ ਨਹੀਂ ਸੀ ਕਦੇ।
ਹੋਰ ਤੂੰ ਕੀ ਸਿੱਖ ਗਈ ਆਂ ਫਿਰ?
ਮੈਂ ਤਾਂ ਕੋਈ ਕੰਮ ਨਹੀਂ ਸਿੱਖੀ ਹੋਈ ਜੀ।
ਹੋਰ ਤੂੰ ਹੀ ਵਿਆਹੀ ਹੈ, ਹੀ ਵੀ ਸਾਲਾਂ ਦੀ ਕਰਤੀ ਤੇਰੀ ਮਾਂ ਨੇ ਏਡੀ ਵੱਡੀ।
ਚੱਲ ਕੋਈ ਨਾ, ਐਂ ਕਦੋਂ ਬੋਲਦੀ ਆ, ਮਾੜਾ ਜਿਹਾ ਪਿਆਰ ਨਾਲ ਇਹਨੂੰ ਸਮਝਾ ਦੇ ਤੂੰ, ਸਿਖਾ ਦੇ ਮਾੜਾ ਜਿਹਾ ਇਹਨੂੰ।
ਮੈਂ ਸਿਖਾਵਾਂ ਕੀ ਹੁਣ, ਮੈਂ ਦੱਸ ਕੀ ਕਰਾਂ ਇਹਦਾ?
ਇਹ ਤਾਂ ਹੁਣ ਮੈਂ ਸਾਨੂੰ ਪਾਉਣਾ ਪਊਗਾ, ਇਹਦਾ ਤਾਂ ਕੋਈ ਇਲਾਜ ਨਹੀਂ ਕਰੇ।
ਆਏ ਆਟੇ ਖਰਾਬ ਕਰਕੇ ਨਹੀਂ ਬਈ ਟਾਈਮ ਪਾਸ ਹੁੰਦਾ ਹੈਗਾ। ਜੇ ਮੈਂ ਆਟੇ ਖਰਾਬ ਕਰਦੀ ਤਾਂ ਕੋਠੀ 'ਚ ਨੀ ਮੈਂ ਤੈਨੂੰ ਅੱਜ ਬਿਠਾਉਂਦੀ ਸੀਗੀ ਲਿਆ ਕੇ।
ਚੱਲ ਮੰਮੀ ਜੀ, ਗਲਤੀ ਹੋ ਗਈ, ਅੱਗੇ ਤੋਂ ਸੁਧਾਰ ਲੂੰਗੀ।
ਅੱਗੇ ਤੋਂ ਧਿਆਨ ਰੱਖ ਲਈ।
ਠੀਕ ਹੈ ਮੰਮੀ ਜੀ।
ਚੱਲ ਕੋਈ ਨਾ, ਤੂੰ ਮਾੜਾ ਜਿਹਾ ਧਿਆਨ ਰੱਖਿਆ ਕਰ।
ਠੀਕ ਹੈ ਜੀ।
ਇਹਦਾ ਸੁਭਾਅ ਥੋੜਾ ਜਿਹਾ ਕੱਬਾ ਹੈ, ਇਹ ਨਹੀਂ ਫਿਰ ਐਂ ਬੋਲੀ ਜਾਇਆ ਕਰੂਗੀ।
ਠੀਕ ਹੈ ਜੀ, ਮੈਂ ਚਾਹ ਬਣਾਵਾਂ ਤੁਹਾਡੇ ਲਈ?
ਪਹਿਲਾਂ ਰੋਟੀ ਤਾਂ ਬਣਾਤੀ, ਦੇਖ ਲੈ।
ਕੋਈ ਗੱਲ ਨਹੀਂ, ਚਾਹ ਤਾਂ ਮੈਨੂੰ ਬਣਾਉਣੀ ਆਉਂਦੀ ਆ, ਬਣਾ ਦੂੰਗੀ। ਬਣਾਵਾਂ ਥੋੜੀ ਜੀ?
ਹਾਂ, ਚਾਹ ਬਣਾ ਲਾ।
ਠੀਕ ਹੈ ਜੀ।
ਦੇਖ ਓਏ ਕਿੰਨੀ ਘੈਂਟ ਰੰਨ ਆ ਓਏ, ਆਏ ਹਾਏ ਓਏ ਕਿੰਨੀ ਸੋਹਣੀ ਆ ਓਏ।
ਕੀ ਕਰ ਰਹੇ ਹੋ ਜੀ ਫੋਨ 'ਚ?
ਆ ਗਈ ਤੂੰ ਚਾਹ ਲੈ ਕੇ? ਕੁਛ ਨਹੀਂ, ਉਹਦਾ ਮੈਂ ਫੋਨ 'ਚ ਦੇਖ ਰਿਹਾ ਦੀ ਆ।
ਹਾਂਜੀ। ਆ ਲਓ, ਚਾਹ ਪੀ ਲਓ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਚਾਹ ਲਈ ਹੈ।
ਚਾਹ ਪੀ ਲਓ। ਹਾਂ, ਕੀ ਕਰੀ ਜਾਂਦੇ ਸੀ ਫੋਨ 'ਚ?
ਓਏ ਕੁਛ ਨਹੀਂ, ਬਸ ਇਹ ਤਾਂ ਮੈਂ ਫੋਨ 'ਚ ਦੇਖ ਰਿਹਾ ਸੀਗਾ ਮਾੜਾ ਜਿਹਾ, ਖਬਰਾਂ ਖੁਬਰਾਂ ਜਿਹੀਆਂ ਪੜ੍ਹਨੀਆਂ ਪੈਂਦੀਆਂ ਨੇ।
ਅੱਛਾ, ਠੀਕ ਹੈ ਜੀ।
ਠੀਕ ਆ ਨਾ?
ਤੇ ਨਾ ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਪਿੰਡ ਚੱਲ ਕੇ ਆਈਏ, ਹੁਣ ਤਾਂ ਮੈਨੂੰ ਮਹੀਨਾ ਹੋ ਗਿਆ ਆਈ ਨੂੰ।
ਹੁਣ ਤਾਂ ਯਾਰ ਆਪਾਂ ਪਿੰਡ ਗਏ ਤੇ ਯਾਰ।
ਆਪਾਂ ਇੱਕ ਰਾਤ ਕੱਟੇ ਆਉਣੇ ਆ, ਦੇਖ ਲਓ ਮੰਮੀ ਨੂੰ ਪੁੱਛ ਲਓ ਤੁਸੀਂ।
ਮੰਮੀ ਦਾ ਸੁਭਾਅ ਨਹੀਂ ਹੈਗਾ ਯਾਰ।
ਅੱਛਾ, ਤੇ ਮੈਂ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋ ਗਿਆ?
ਤੇ ਅੱਜ ਜਿਵੇਂ ਕਿ ਮੇਰਾ ਪਹਿਲਾ ਦਿਨ ਸੀ ਹਨਾ, ਤੇ ਮੰਮੀ ਨੇ ਨਾ ਮਤਲਬ ਕਿ ਬਹੁਤ ਮੇਰੇ ਨਾਲ ਮਾੜਾ ਬਿਹੇਵ ਜਿਹਾ ਲੱਗਿਆ ਮੈਨੂੰ ਉਹਨਾਂ ਦਾ।
ਹਾਂ। ਕੀ ਕਹਤਾ ਮੰਮੀ ਨੇ ਤੈਨੂੰ? ਤੂੰ ਐ ਕਰ, ਇੱਧਰ ਉਰਾਂ ਬੈਠ ਮੇਰੇ ਲਈ।
ਤੁਹਾਡੇ
ਕੀ ਗੱਲ ਹੋ ਗਈ ਇਹ ਜੀ, ਤੂੰ ਦੱਸ।
ਤੁਹਾਡੇ ਤੁਹਾਡੇ ਸਾਹਮਣੇ ਦੀ ਗੱਲ ਆ ਹਨਾ, ਮੰਮੀ ਨੇ ਮੈਨੂੰ ਕੋਠੀ ਦੇ ਮਿਹਣੇ ਮਾਰੇ ਨੇ।
ਹਾਂ। ਹੂੰ। ਕੀ ਕਹਿੰਦੀ ਸੀ?
ਕਹਿੰਦੀ ਵੀ ਮੈਂ ਕੋਠੀ 'ਚ ਇਹ ਕੰਮ ਨਹੀਂ ਕਰਨ ਦਿੰਦੀ, ਐਵੇਂ ਫਲਾਨਾ।
ਹੂੰ।
ਤੇ ਵੀ ਇਸ ਘਰ ਦੇ ਵਿੱਚ ਜੇ ਤੁਸੀਂ ਮੈਨੂੰ ਵਿਆਹ ਕੇ ਲੈ ਕੇ ਆਏ ਹੋ ਤਾਂ ਫਿਰ ਓਨਾ ਹੱਕ ਮੇਰਾ ਵੀ ਆਣਾ ਜੀ।
ਤੇਰਾ ਹੱਕ ਹੈਗਾ ਯਾਰ, ਹੈਗਾ ਕਿਉਂ ਨਹੀਂ ਤੇਰਾ?
ਤੇ ਫਿਰ ਮੰਮੀ ਨਾ ਮੈਨੂੰ ਅੱਜ ਇੰਨਾ ਬਿਹੇਵ ਦੇ ਨਾਲ ਬੋਲੇ, ਤੇ ਤਾਂ ਕਰਕੇ ਕਹਿਣੇ ਮੇਰਾ ਮਨ ਨਾ ਬਾਹਲਾ ਦੁਖੀ ਹੋ ਰਿਹਾ। ਆਪਾਂ ਇੱਕ ਦਿਨ ਪਿੰਡ ਚੱਲੀਏ ਜੀ।
ਓਏ ਮੰਮੀ ਦਾ ਤਾਂ ਸੁਭਾਅ ਹੀ ਐਂ ਆ, ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਠੀਕ ਆ ਨਾ?
ਠੀਕ ਹੈ ਜੀ।
ਹਾਂ, ਉਹਦਾ ਤਾਂ ਸੁਭਾਅ ਹੀ ਐਵੇਂ ਆ, ਉਹ ਤਾਂ ਐਂ ਬੋਲਦੀ ਆ, ਉਹ ਤਾਂ ਮੈਨੂੰ ਵੀ ਐਂ ਬੋਲਦੀ ਆ, ਉਹ ਤਾਂ ਡੈਡੀ ਨੂੰ ਵੀ ਐਂ ਬੋਲਦੀ ਆ।
ਠੀਕ ਹੈ ਜੀ।
ਹਾਂ।
ਚੱਲ ਫਿਰ ਆਪਾਂ ਊਂ ਤਾਂ ਚੱਲੇ ਆਈਏ ਜੀ ਪਿੰਡ।
ਤੂੰ ਐਂ ਕਰ, ਆ ਦੋ ਚਾਰ ਦਿਨ ਖੜ ਜਾ, ਕਣਕ ਨੂੰ ਪਾਣੀ ਲਾ ਦਈਏ ਆਪਾਂ।
ਠੀਕ ਹੈ ਜੀ।
ਕਣਕ ਨੂੰ ਪਾਣੀ ਲਾ ਕੇ ਫਿਰ ਚੱਲਾਂਗੇ ਆਪਾਂ।
ਠੀਕ ਹੈ ਜੀ।
ਠੀਕ ਆ ਨਾ? ਤੂੰ ਬਾਹਲਾ ਗੁੱਸੇ ਨਾ ਹੋਇਆ ਕਰ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ?
ਠੀਕ ਹੈ ਜੀ।
ਹਾਂ, ਤੂੰ ਜਾ ਹੋਰ ਕੰਮ ਕਰ ਲੈ ਕੋਈ ਜਾ ਕੇ, ਮੈਂ ਇੰਨੇ ਦੇਖਦਾ ਮੈਂ ਅੱਧਾ ਘੰਟਾ ਆਰਾਮ ਕਰਕੇ।
ਠੀਕ ਹੈ ਜੀ।
ਹਾਂ, ਫਿਰ ਕਰਦੇ ਆਪਾਂ ਕੋਈ ਹੋਰ ਕੰਮ।
ਠੀਕ ਹੈ।
ਇਹ ਵੀ ਬਸ ਬੁੜੀਆਂ ਦਾ ਤਾਂ ਯਾਰ ਮੈਨੂੰ ਲੱਗਦਾ ਚੱਲ ਪਿਆ ਸਾਡੇ ਦਾ ਉਹੀ ਪ੍ਰੋਗਰਾਮ। ਇਹ ਤਾਂ ਹਜੇ ਮਹੀਨੇ ਦੇ ਬੱਚੇ ਲੱਗ ਗਏ ਇਹ ਕੁਛ ਕਰਨਾ। ਉਹ ਸਾਡੀ ਬੁੜੀ ਦਾ ਵੀ ਸੁਭਾਅ ਨਹੀਂ ਹੈਗਾ ਪ੍ਰਾਹੁਣੀ ਦਾ, ਉਹ ਤਾਂ ਆਪ ਹੀ ਨਹੀਂ ਪਤਾ ਕੀ ਬੋਲਦੇ ਕੀ ਨਾ ਬੋਲਦੇ। ਚੱਲ ਯਾਰ ਆਪੇ ਨਿਬੜ ਜੂ ਕਿਵੇਂ ਨਿਬੜੂਗਾ, ਹੋਰ ਕੀ ਲਾ ਯਾਰ।
ਮੈਨੂੰ ਤਾਂ ਲੱਗਦਾ ਇਹ ਕਿਹੜੇ ਕੰਮ ਕਰਿਆ ਕਰੂਗੀ ਆਪਣੇ ਲਈ।
ਕਿਉਂ ਓਏ?
ਮੈਂ ਆਖਿਆ ਮੈਂ ਜਾ ਪੁੱਤ ਆਟਾ ਗੁੰਨ ਲਾ ਮੈਂ ਰਸੋਈ 'ਚ ਜਾ ਕੇ ਆਟੇ ਦਾ ਦੇਖਿਆ ਪਾਣੀ ਪਾ ਕੇ ਆਟੇ ਦਾ ਮੋਕ ਬਣਾ ਕੇ ਰੱਖਤੀ ਆਟੇ ਦੀ।
ਉਹ ਨਿਆਣੀ ਆ ਜੇ, ਇਹਨੂੰ ਪਤਾ ਨਹੀਂ ਹੈਗਾ।
ਘੱਟੋ ਘੱਟ ਵੀਹ ਸਾਲਾਂ ਦੀ ਤਾਂ ਹੈਗੀ ਓ ਆ।
ਮਾਸੀ ਕਰੀਏ।
ਹਾਂ ਪੁੱਤ ਆ ਜਾ ਕਰੀਆਂ।
ਹੋਰ ਠੀਕ ਆ ਮਾਸੀ?
ਹਾਂ ਠੀਕ ਆ।
ਬੈਠ ਜਾਓ ਭਾਈ।
ਹੋਰ ਘਰੇ ਜਵਾਕ ਠੀਕ ਨੇ?
ਹਾਂ ਮਾਸੀ ਠੀਕ ਨੇ, ਤੁਸੀਂ ਦੱਸੋ?
ਵਧੀਆ।
ਹੋਰ ਬਸ ਮੈਂ ਕਿਹਾ ਚੱਲ ਮਾਸੀ ਨੂੰ ਮਿਲ ਆਈਏ ਜਾ ਕੇ।
ਕਿਵੇਂ ਆਉਣੇ ਹੋ ਗਏ? ਚੱਲ ਵਧੀਆ ਰਹੀ ਮਿਲ ਗਈ।
ਹਾਂ।
ਕੁੜੀ ਤੇਰੇ ਤਾਂ ਆਹ ਬਾਲੇ ਸੋਹਣੇ ਨੇ, ਇਹ ਕਿੱਥੋਂ ਲਈ ਹੈ ਕੁੜੀ ਤੂੰ ਇਹ?
ਇਹ ਮਾਸੀ ਮੇਰੀ ਮੰਮੀ ਨੇ ਪਾਏ ਨੇ, ਉੱਥੇ ਹੀ ਨੇ।
ਅੱਛਾ ਸਿਉਣੇ ਦੇ ਨੇ ਇਹ?
ਹਾਂ, ਉਹ ਦੇ ਗਈ ਸੀ ਹੁਣ।
ਸਾਡੇ ਤਾਂ ਕੁਛ ਨਹੀਂ ਲੈ ਕੇ ਆਈ ਹੈਗੀ, ਆਈ ਆ ਗਈ ਨੰਗਾ ਮਲੰਗਾਂ ਦੀ।
ਕਿਉਂ ਮਾਸੀ ਕੁਛ ਨੀ ਪਾਇਆ?
ਕੁਛ ਵੀ ਨਹੀਂ ਪਾਇਆ ਹੈਗਾ, ਨਾ ਮੈਨੂੰ ਕੁਛ ਪਾਇਆ, ਨਾ ਮੁੰਡੇ ਨੂੰ ਕੁਛ ਪਾਇਆ, ਨਾ ਤੇਰੇ ਚਾਚੇ ਨੂੰ ਕੁਛ ਪਾਇਆ।
ਹਾਂ। ਅੱਛਾ ਜੀ।
ਹਮ, ਇੱਕ ਆਹ ਨੀ- ਲੰਡੀ ਜੀ ਪੇਟੀ ਦੇਤੀ, ਲੰਡੇ ਜਿਹੇ ਬੈੱਡ ਦੇਤੇ ਇੱਕ ਸਸਤੇ ਜੇ।
ਲੈ।
ਆਈ ਆ ਗਈ ਖਾਲੀ ਪਿੱਲੀ, ਕੰਮ ਵੀ ਨਹੀਂ ਕਰਦੀ ਹੈਗੀ ਚੱਜ ਦੇ।
ਹਾਂ।
ਮੈਂ ਕਿਹਾ ਮੈਂ ਆਟਾ ਗੁੰਨ ਲੈ ਕੁੜੇ, ਆਟੇ ਦੀ ਪਾ ਵਿੱਚ ਪਾ ਕੇ ਪਾਣੀ ਮੋਕ ਬਣਾਤੀ, ਸਾਰਾ ਚੱਕ ਕੇ ਡੰਗਰਾਂ ਨੂੰ ਪਾਇਆ ਹੈਗਾ ਆਟਾ।
ਨਾ ਜਿਹੜਾ ਮੈਂ ਰਿਸ਼ਤਾ ਕਰਾਉਂਦੀ ਮਾਸੀ ਮੇਰੇ ਚਾਚੇ ਦੀ ਕੁੜੀ ਦਾ, ਉਹ ਸਾਨੂੰ ਲੈਤਾ ਨਹੀਂ ਹੈਗਾ, ਨਾਲੇ ਇੰਨਾ ਕੁਛ ਦਿੰਦੇ ਨਾ ਸਾਡਾ ਘਰ ਭਰ ਦਿੰਦੇ।
ਹੁਣ ਪਤਾ ਨਹੀਂ ਸਾਡਾ ਕਿਸਮਤ ਹੀ ਮਾੜੀ ਸੀ ਪੁੱਤ ਸਾਡੀ ਤਾਂ, ਸਾਡੇ ਕਰਮਾਂ 'ਚ ਤਾਂ ਧਰੀ ਤਾਂ ਇਹ ਹੋਈ ਸੀਗੀ।
ਉਹ ਤਾਂ ਤੂੰ ਮੰਨੀ ਨਹੀਂ ਹੈਗੀ, ਜ਼ਮੀਨ ਨਹੀਂ ਮੰਨੀ ਹੈਗੀ ਤੂੰ।
ਅਨਪੜ੍ਹ ਗਵਾਰ।
ਜੇ ਮੰਨੀ ਹੋਵੇ।
ਮੈਂ ਤਾਂ ਜੇ ਚੰਗੇ ਕਰਮ ਹੁੰਦੇ ਲੈ ਲੈਂਦੀ, ਮੈਨੂੰ ਕੀ ਪਤਾ ਸੀਗਾ ਵੀ ਇਹ ਆਊਗੀ ਨੰਗਾ ਮਲੰਗਾਂ ਦੀ।
ਉਹ ਨੰਗ ਕੀ ਦੇਣਗੇ ਇਹਨੂੰ?
ਨਹੀਂ ਕੁਛ ਤਾਂ ਦਿੰਦਾ ਹੀ ਆ ਅਗਲਾ ਵੀ ਧੀ ਭੈਣ ਨੂੰ, ਐਂ ਤਾਂ ਹੀ ਤੋਰਦਾ ਹੁੰਦਾ।
ਉਹ ਕੀ ਰਾਗ ਛੇੜ ਕੇ ਸੁਣਨੇ ਇਹ?
ਇੱਕ ਆ ਜਾਂਦਾ ਗਾ
ਹੈ ਆਪਦੇ ਘਰ ਦੀ ਇੱਜ਼ਤ ਹਰ ਇੱਕ ਨੂੰ ਜਾ ਕੇ ਤੂੰ ਗਾਉਣ ਲੱਗ ਜਾਣੀ ਹੈ।
ਨੂੰ ਦਾ ਗੁਲਾਮ ਦੇਖ ਲੈ।
ਹਾਂ, ਨੂੰਹ ਦਾ ਗੁਲਾਮ ਨਾਲ ਹੋਰ ਦਾ ਗੁਲਾਮ ਆ।
ਤੂੰ ਕੰਮ ਕਰ ਲੈ ਜਾ ਕੇ ਆਪਦਾ ਜਾ।
ਤੂੰ ਮੇਰੀ ਗੱਲ ਸੁਣ, ਜਦੋਂ ਹੁਣ ਵਿਚਾਰੀ ਅਜੇ ਕੱਲ੍ਹ ਦਾ ਆਈ ਆ, ਉਹ ਨਿਆਣੀਆਂ ਨਹੀਂ ਆਪਣੇ ਘਰ ਦਾ ਪਤਾ ਉਹਨੂੰ, ਤੂੰ ਆ ਹੌਲੀ ਹੌਲੀ ਸਿੱਖ ਲੂਗੀ।
ਚਾਚੇ ਤੂੰ ਗੱਲਾਂ ਕਰ ਰਿਹਾ।
ਤੂੰ ਹਰੇਕ ਕੋਲੇ ਆਪਦੇ ਘਰ ਦੇ ਚੁਗਲੇ ਦੱਸਦੀ ਐ, ਤੈਨੂੰ ਆਡੀ ਦੱਸਦੀ ਐ।
ਤੈਂ ਤੀ ਮੈਨੇ ਗੱਲਾਂ ਤੋਂ ਕੀ ਲੈਣਾ ਹੈਗਾ?
ਲੈਣਾ ਕਿਉਂ ਨਹੀਂ? ਮੈਨੂੰ ਘਰ ਦੀ ਇੱਜ਼ਤ ਸਾਨੂੰ ਨਹੀਂ ਪਿਆਰੀ ਹੈਗੀ।
ਤੂੰ ਕਹਾਂ ਕੰਮ ਕਰ ਜਾ ਕੇ ਆਪਦਾ ਜਾ।
ਮੈਨੂੰ ਨਹੀਂ ਪਤਾ ਪੈਰ ਪ- ਜੇ ਮੇਰੀ ਨੂੰਹ ਨੂੰ ਕੁਛ ਕਿਹਾ ਹੈ ਨਾ, ਆਪਦੇ ਆਪ ਨੂੰ ਸਮਝ ਲਈ ਤੂੰ। ਤੂੰ ਕੀ ਲੈ ਕੇ ਆਈ ਸੀ?
ਮੈਂ ਤਾਂ ਬਥੇਰਾ ਕੁਛ ਲਈ ਸੀਗੀ।
ਕੀ ਲਿਆਈ ਸੀ ਤੁਸੀਂ?
ਜਿੱਦੇ ਮੈਂ ਆਈ ਸੀ ਉਦੋਂ ਹੈਗਾ ਕੀਤੀ ਤੁਹਾਡੇ।
ਹਾਂ, ਮੈਂ ਤੇਰੇ ਘਰ- ਤੇਰੇ ਪੇਕਿਆਂ ਦੀ ਇੱਜ਼ਤ ਕਰਦਾ ਹੁਣ ਤੱਕ। ਤੂੰ ਮੇਰੀ ਨੂੰਹ ਨੂੰ ਹੁਣੇ ਭੱਡਣ ਲੱਗੀ, ਜੇ ਮਹੀਨਾ ਵੀ ਨਹੀਂ ਆਈ ਹੈਗੀ ਹੋਏ ਉਹਨੂੰ ਆਈ ਨੂੰ।
ਮੈਂ ਨੀ ਤੇਰੀ ਇੱਜ਼ਤ ਕਰਦੀ ਹੈਗੀ।
ਕੀ ਇੱਜ਼ਤ ਕਰੀਏ ਤੈਨੇ?
ਉਹਨੇ ਨੀ ਮੇਰੇ ਸਰੀਕੇ 'ਚ ਕੀ।
ਤੂੰ ਇਹਨਾਂ ਦੇ ਕੋਲ ਆ ਸ਼ਰੀਕਣ ਕੋਲੇ ਤੂੰ ਲੱਗ ਰਿਹਾ ਉਹ ਕਰਨ ਦੇ ਪਰਦੇ ਖੋਲਣ। ਤੂੰ ਆ- ਆਪ ਤੋਂ ਨਹੀਂ ਆਉਂਦੇ ਤੈਨੂੰ।
ਚਾਚੇ ਕੀ ਸਰਿਆਸੀ ਤੂੰ ਗੱਲਾਂ ਕਰ ਰਹੇ ਆ।
ਭਾਈ ਦੇਖ, ਤੁਹਾਡੇ ਕਿਹੜਾ ਘਰੇ ਕਿਹਦੇ ਘਰੇ ਲੜਾਈ ਨਹੀਂ ਹੁੰਦੀ? ਤੂੰ ਆ ਕੇ ਇਹਦੇ ਨਾਲ ਲੱਗ ਜਾਨੀ ਉਹ ਕਰਨ। ਗਲਤ ਗੱਲ ਆ ਤੁਹਾਡੇ ਵਾਸਤੇ ਇਹ।
ਤੂੰ ਕਹਾਂ ਕੰਮ ਕਰ ਉਹ ਜਾ ਕੇ ਆਪਦਾ ਜਾ।
ਮੈਂ ਨਹੀਂ, ਮੈਂ ਤਾਂ ਤੈਨੂੰ ਇੱਕ ਸੋਚ ਸਮਝ ਕੇ ਕਹਿਣ ਲੱਗ ਰਿਹਾ ਮੈਂ। ਮੇਰੀ ਧੀ ਨੂੰ ਜੇ ਅੱਗੇ ਤੋਂ ਪੁੱਠਾ ਬੋਲੀ ਹੈ ਨਾ, ਆਪਣੇ ਆਪ ਨੂੰ ਸਮਝ ਲਈ।
ਕੀ ਹੋ ਗਿਆ?
ਤੈਨੂੰ ਬਰਾਬਰੇ ਕਰ ਦੂੰ ਮੈਂ ਉਰੋਂ।
ਕੀ ਹੋ ਗਿਆ ਕਾਤਰ?
ਪੜਿਆ ਲਿਖਿਆ ਮੇਰਾ ਪੁੱਤ ਸੀਗਾ, ਐਡੀ ਸਾਡੀ ਕੋਠੀ ਪਾਈ ਹੋਈ ਸੀਗੀ, ਫਿਰ ਦਿੱਤਾ ਕੀ ਹੈਗਾ ਉਹਦੇ ਪੇਕਿਆਂ ਨੇ?
ਜਿਹੜੇ ਕਰਮਾਂ ਕਰਮਾਂ ਦੇ ਵਿੱਚ ਲਿਖਿਆ ਹੁੰਦਾ ਉਹੀ ਮਿਲਦਾ ਹੁੰਦਾ ਹੈ।
ਲਿਖਿਆ ਹੁੰਦਾ ਕਰਮਾਂ 'ਚ, ਕਰਮਾਂ 'ਚ ਤਾਂ ਸਾਡੇ ਬਥੇਰਾ ਕੁਛ ਲਿਖਿਆ ਹੋਇਆ ਸੀਗਾ।
ਹਾਂ ਹਾਂ, ਤੂੰ ਕੀ ਕਰ ਲੈ ਕੇ ਆਇਆ ਫਿਰ? ਤੂੰ ਤੂੰ ਗੱਡੀ ਲੈ ਕੇ ਆਈ ਜਾਂਦੇ ਪਿੰਡੋਂ।
ਇਹ ਲਿਖੀ ਹੋਈ ਸੀ ਸਾਡੇ ਕਰਮਾਂ 'ਚ, ਨੰਗਣੀ ਲਿਖੀ ਹੋਈ ਸੀ ਸਾਡੇ ਕਰਮਾਂ 'ਚ।
ਵੇ ਤੁਸੀਂ ਕਿਉਂ ਲੜਦੇ ਹੋ?
ਕੀ ਹੋ ਗਿਆ ਭਾਬੀ? ਹੈ ਭਾਬੀ, ਕੀ ਹੋ ਗਿਆ? ਕਾਹਤੋਂ ਰੌਲਾ ਪਾ ਰੱਖਿਆ?
ਵੇ ਕੁਛ ਨਹੀਂ ਹੋਇਆ, ਤੂੰ ਗੱਲਾਂ ਕਰ ਰਹੇ ਤੇ।
ਕਾਹਨੂੰ ਮੇਰਾ ਤਾਂ ਲੈਂਦੀ ਆ ਹਰੇਕ ਚੀਜ਼, ਹਰੇਕ ਕੋਲੇ ਗਾਲਾਂ ਲੱਗ ਜਾਂਦੀ ਹੈ।
ਉਹ ਤੂੰ ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ। ਕਾਹਨੂੰ ਰੌਲਾ ਪਾ ਰੱਖਿਆ? ਕੀ ਗੱਲ, ਮੈਨੂੰ ਗੱਲ ਤਾਂ ਦੱਸ ਦੋ, ਕੀ ਹੋ ਗਈ?
ਹਾਂ, ਮੇਰੀ ਨੂੰਹ ਨੂੰ ਪੁੱਠਾ ਬੋਲਦੀ ਹੈ, ਕਹਿੰਦਾ ਵੀ ਉਹ ਉਹਨੂੰ ਕੁਝ ਕਰਨਾ ਨਹੀਂ ਆਉਂਦਾ, ਨੰਗਣੀਆਂ ਉਹ ਉਹ ਲੈ ਕੇ ਨਹੀਂ ਆਈ ਹੈਗੀ। ਕੀ ਗੱਲ ਹੈ, ਕਿਸੇ ਦਿੱਤੇ ਢਿੱਡ ਨਾਲ ਭਰੋਗੇ ਤੁਸੀਂ ਆਪਦਾ?
ਰੱਬ ਦਾ ਦਿੱਤਾ ਤੈਨੂੰ ਸਾਰਾ ਕੁਛ ਹੈ ਤੇਰੇ ਕੋਲੇ, ਦੋ ਜਵਾਕ ਦੇ ਰੱਖੇ ਚੰਗੇ ਭਲੇ, ਚੰਗੇ ਕੰਮ ਕਾਰ ਹੈ ਆਪਣੇ, ਕੀ ਕਾਹਦਾ ਘਾਟਾ ਆਪਣੇ ਦੱਸ।
ਕੀ ਕਹਤੇ ਨੇ ਤੈਨੂੰ? ਕੀ ਹੋ ਰਿਹਾ ਹੈ?
ਉਹ ਕੀ ਦੱਸਾਂ ਭਾਈ ਤੈਨੂੰ, ਆਹ ਜਵਾਕ ਆਏ ਹੋਏ ਨੇ ਗਵੰਡੀਆਂ ਦੇ, ਉਹਦੇ ਕੋਲੇ ਆਪਣੇ ਘਰ ਦੀ ਸਾਰੀ ਰਾਗ ਕਹਾਣੀ ਦੱਸਣ ਲੱਗ ਰਹੀ ਹੈ। ਮੇਰੀ ਨੂੰਹ ਐਂ ਕਰਦੀ ਹੈ, ਮੇਰੀ ਨੂੰਹ ਕੁਛ ਲੈ ਕੇ ਨਹੀਂ ਆਈ ਹੈਗੀ, ਦਾਜ ਮੰਗਦੇ ਐ। ਲੈ ਦੱਸ ਦਾਜ ਅਹ, ਕੀ ਕੀ ਲਿਆਊਗੀ ਉਹ ਵਿਚਾਰੀ ਜਿਹਨੇ ਧੀ
ਫਿਰ ਤੂੰ ਐਂ ਕਿਉਂ ਬੋਲਦੀ ਆ ਮਾਂ ਇਹ?
ਅੱਗ ਮਾਂਡੀਆਂ ਦਾ ਵਿਆਹ ਹੋ ਕੇ ਹਟਿਆ ਹੈਗਾ, ਇੰਨਾ ਸਮਾਨ ਲਈ ਹੈਗੀ ਉਹਨਾਂ ਦੀ ਬਹੂ, ਇਹਦੇ ਪੇਕਿਆਂ ਨੇ ਕੁਛ ਵੀ ਨਹੀਂ ਦਿੱਤਾ ਹੈਗਾ ਇਹਨੂੰ।
ਉਹ ਗਵਾਂਢੀਆਂ ਦੇ ਬਿਮਾਰੀ ਵੀ ਦੇਖ ਕਿੰਨੀ ਐ। ਆਪਣਾ ਤਾਂ ਘਰ ਸੁੱਖ ਸ਼ਾਂਤੀ ਨਾਲ ਬਣਿਆ ਹੋਇਆ ਬਈ, ਆਪਣੇ ਮਿਹਨਤ ਕਰਕੇ ਆਪਣੇ ਆਪ ਚੀਜ਼ਾਂ ਬਣਾਈਆਂ ਹੋਈਆਂ ਨੇ। ਕਾਹਦਾ ਘਾਟਾ ਆਪਣੇ ਘਰੇ?
ਜੇ ਮਿਹਨਤ ਕਰਕੇ ਬਣਾਈ ਨੇ, ਮੇਰਾ ਤਾਂ ਹੀ ਢਿੱਡ ਮੱਚਦਾ ਹੈਗਾ।
ਫਿਰ ਜੇ ਹੁਣ ਉਹ ਕਿੱਥੋਂ ਲੈ ਕੇ ਆਊਗੀ ਭਲਾ? ਉਹਨੇ ਅਗਲੇ ਉਹਦੇ ਬਾਪ ਨੇ ਧੀ ਤੋਰੀ ਐ, ਕੀ ਪਤਾ ਕਿਹੜੇ ਉਹਦੇ ਨਾਲ ਤੋਰੀ ਹੋਣੀ ਅਗਲੇ ਨੇ।
ਮੈਂ ਮਸਾ ਦਿਹਾੜੀਆਂ ਕਰ ਕਰਕੇ ਕੋਠੀ ਬਣਾਈ ਸੀਗੀ, ਮੈਂ ਤੈਨੂੰ ਪੜਾਇਆ ਸੀਗਾ, ਮੈਨੂੰ ਐਂ ਦੀ ਵੀ ਚੱਲ ਚਾਰ ਪੈਸੇ ਲੈ ਕੇ ਆਊਗੀ।
ਉਹ ਜਿਹਨੇ ਧੀ ਦੇਤੀ, ਜਿਹਨੇ ਧੀ ਦੇਤੀ ਸਾਰਾ ਕੁਝ ਦੇਤੇ ਉਹਨੇ।
ਜੇ ਆਪਣੇ ਕੁੜੀ ਹੁੰਦੀ ਫੇਰ ਪਤਾ ਲੱਗਦਾ ਆਪਾਂ ਨੂੰ।
ਤੂੰ ਤਾਂ ਬੈਠਾ ਰਹਿ, ਤੈਨੂੰ ਤਾਂ ਦੇਖੂਗੀ ਕੋਈ ਨਾ।
ਤੇ ਤੇਰੇ ਧੀ ਹੁੰਦੀ, ਤੂੰ ਆਪਦੇ ਦਿਲ ਤੇ ਹੱਥ ਧਰ ਕੇ ਦੇਖਦੀ ਵੀ ਕੀ ਬੀਤਦੀ ਤੇਰੇ ਨਾਲ।
ਜੇ ਮੇਰੇ ਦੀ ਹੁੰਦੀ, ਮੈਂ ਇਹ ਨੰਗਾ ਮੰਗਾ ਮੰਗੂ ਇੰਨਾ ਮੰਗੂ ਨਹੀਂ ਤੋਰਦੀ ਸੀ।
ਚੱਲ ਮਾਸੀ, ਤੁਸੀਂ ਲੜਨੇ ਲੱਗ ਗਏ, ਮੈਂ ਤਾਂ ਜਾਨੀ ਆ।
ਚਾਹ ਪੀ ਕੇ ਵਗ ਜੀ, ਬਹਿ ਜਾ।
ਨਾ ਬਸ ਮਾਸੀ, ਮੈਂ ਤਾਂ ਜਾਨੀ ਆ।
ਮੈਂ
ਇਹਦੇ ਲੜਨ ਲੱਗ ਗਏ, ਵਧੀਆ। ਮੇਰਾ ਤਾਂ ਸਾਕ ਨਹੀਂ ਲੈਤਾ ਤੀ ਨਾ, ਵਧੀਆ ਵਧੀਆ ਹੀ ਬਣੇ ਤੁਹਾਡੇ ਨਾਲ। ਹੁਣ ਦੇਖੀ ਤੁਹਾਡੇ ਤਮਾਸ਼ਾ ਕੀ ਬਣਦਾ, ਦੇਖਣਗੇ ਲੋਕ ਖੜੇ।
ਚੱਲ ਤੂੰ ਐਵੇਂ ਨਾ ਕਿਸੇ ਦੇ ਮਗਰ ਲੱਗਿਆ ਕਰ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ? ਉਹਦਾ ਹੈ ਹੀ ਹੈ ਜਿਹੀ ਹੈਗੀ ਹੈ, ਉਹਦੇ ਮਗਰ ਲੱਗ ਕੇ ਐਵੇਂ ਨਹੀਂ ਬੋਲਿਆ ਕਰਦੇ ਹੁੰਦੇ ਕਿਸੇ ਨੂੰ। ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ ਹੈਗਾ ਕਦੇ ਵਾਸਤੇ ਵੀ।
ਜਦੋਂ ਉਹ ਚੱਲ ਉਹ ਆਈ ਹੈ, ਗਵੰਡਣ ਆਈ ਹੈ, ਉਹਦੇ ਕੋਲ ਤੇ ਰਾਮ ਕਹਾਣੀ ਸਾਰੀ ਦੱਸਣ ਲੱਗੀ ਹੈ।
ਚੱਲ ਚੱਲ ਚੁੱਪ ਕਰ ਬਾਪੇ, ਉਹ ਆ ਰਹੀ ਆ, ਚੁੱਪ ਕਰ।
ਤੂੰ ਆਪ ਨੂੰ ਦੇਖਣਾ ਚਾਹੀਦਾ ਹੈ।
ਉਹ ਚੱਲ ਚੁੱਪ ਕਰ ਜਾ।
ਲਓ ਮੰਮੀ ਜੀ, ਚਾਹ ਪੀ ਲਓ।
ਕਣਕ ਨੂੰ ਪਾਣੀ ਲਾਇਆ ਇਹਦੀ?
ਲਾਇਆ ਦੀ ਇਹਦਾ।
ਲਓ ਜੀ।
ਅੱਛਾ,
ਹੂੰ।
ਲਓ ਡੈਡੀ ਜੀ।
ਉਹ ਪਰਲਾ ਖੱਤਾ ਸੁੱਕਾ ਪਿਆ ਹੈ, ਉਹ ਕੱਲ ਨੂੰ ਦੇਖਾਂਗੇ, ਕੱਲ ਨੂੰ ਲਾਈਟ ਆ ਗਈ ਫਿਰ ਦੇਖਾਂਗੇ ਭਰਾਂਗੇ।
ਤੂੰ ਨਹੀਂ ਪੀਂਦੀ ਚਾਹ?
ਨਾ ਜੀ, ਮੈਂ ਨਹੀਂ ਪੀਂਦੀ। ਕੌਣ ਆਏ ਦੀ ਜੀ ਆਪਣੇ ਘਰ?
ਮੈਨੂੰ ਐ ਦੱਸ ਪੁੱਤ, ਜਾਂ ਤਾਂ ਤੂੰ ਚੁੰਨੀ ਲੈ ਲਾ, ਲ- ਸ਼ਾਲ ਲੈ ਲਾ, ਜਰਾਬਾਂ ਲਾ ਦੇ, ਜਾਂ ਤੂੰ ਜਰਾਬਾਂ ਕੱਢ ਕੇ ਚੁੰਨੀ ਲਈ ਰੱਖ। ਕੋਈ ਬਾਹਰੋਂ ਕੋਈ ਗੁਆਂਢਣ ਆ ਗਈ, ਤੈਨੂੰ ਕੀ ਕਹੂਗੀ ਵੀ ਚੁੰਨੀ ਲੈ ਕੇ ਜਰਾਬਾਂ ਪਾਈ ਫਿਰਦੀ ਹੈਗੀ।
ਮੰਮੀ ਜੀ,
ਉਹ ਫਿਰ ਠੰਡ ਲੱਗਦੀ ਹੋਣੀ ਇਕੱਲੇ ਪੈਰਾਂ ਨੂੰ।
ਮੰਮੀ ਜੀ, ਪੋਚਾ ਲਾ ਕੇ ਹਟੀ ਤੀ, ਪਰਸ ਗਿੱਲਾ ਸੀਗਾ।
ਮੈਂ ਬਾਹਲੀ ਰੌਲਾ ਜਿਹਾ ਪਾ ਰੱਖਿਆ ਤੀ ਜੀ ਘਰੇ।
ਓਏ ਰੌਲਾ ਤਾਂ ਕਾਹਨੂੰ, ਉਹ ਭਾਬੀ ਆਈ ਹੋਈ ਤੀ ਯਾਰ, ਉਹਦਾ ਬੋਲ ਪੜਾਕਾ, ਬੋਲਦੀ ਉੱਚਾ ਉਹ, ਉਹਨੂੰ ਪਤਾ ਲੱਗਦਾ ਨਹੀਂ ਮੈਂ ਕੀ ਬੋਲਦੀ ਆ।
ਅੱਛਾ ਜੀ।
ਹੋਰ
ਉਹਨੂੰ ਉੱਚਾ ਸੁਣਦਾ ਬਾਈ, ਇਹ ਲੱਗ ਜਾ ਜਾ ਕੇ ਦੱਬ ਦੱਬ ਕੇ ਬੋਲਣਾ, ਗਵਾਂਢੀ ਨੂੰ ਆਏ ਹੋਇਆ ਵੀ ਪਤਾ ਨਹੀਂ ਕੀ ਹੋ ਰਿਹਾ।
ਠੀਕ ਹੈ ਜੀ।
ਹਾਂ,
ਉਹਦਾ ਕਿਹੜਾ ਬਾਜਾ ਛੋਟਾ ਹੈ, ਉਹਦਾ ਆਪ ਬਥੇਰਾ ਬੋਲਦੀ ਆ।
ਆ ਲੈ ਜਾ ਬਾਈ ਕੱਪ ਲੈ ਜਾ ਉਧਰ।
ਆਇਓ ਭਾਈ।
ਰੱਖ।
ਇੰਨਾ ਮਿੱਠਾ ਨਾ ਪਾਇਆ ਕਰ ਕੁੜੇ ਚਾਹ ਚ, ਮਿੱਠਾ ਘੱਟ ਰੱਖਿਆ ਕਰ, ਅੱਗੇ ਤੋਂ ਧਿਆਨ ਰੱਖੀ।
ਠੀਕ ਹੈ ਮੰਮੀ। ਠੀਕ ਹੈ ਮੰਮੀ ਜੀ।
ਜਾ ਫਿਰ ਤੂੰ ਦੜਬੇ ਹੀ ਆਇਆ ਮਾੜਾ ਜਿਹਾ।
ਕਿਉਂ?
ਹੋਰ
ਮੈਂ ਨਹੀਂ ਅੱਜ ਜਾਂਦਾ ਹੈਗਾ ਬਾਈ, ਕੱਲ ਨੂੰ ਦੇਖਾਂਗੇ।
ਐ ਪਾ ਦੂਗੀ ਮਿੱਠਾ ਜਦੋਂ ਦੀ ਬਾਪ ਸਿੱਟ ਕੇ ਗਿਆ ਬੋਰੀ ਸ਼ੱਕਰ ਦੀ।
ਉਹ ਚੱਲ ਕੋਈ ਨਾ, ਮਾੜਾ ਮੋਟਾ ਸੋਚ ਲਿਆ ਕਰ। ਬੈਠ ਜਾ ਤੂੰ, ਮਾੜਾ ਜਿਹਾ ਬੈਠ ਜਾ, ਸਿਆਣੀ ਬਣੀ ਐ ਤੂੰ, ਆਪਦੀ ਇੱਜ਼ਤ ਆਪ ਦੇ ਪੱਲੇ ਹੁੰਦੀ ਐ, ਸਮਝ ਗਈ? ਉਹੀ ਲੋਕਾਂ ਨੂੰ ਕੋਲ ਜਾ ਜਾ ਕੇ ਦੱਸੀ ਜਾਂਦੀ ਐ, ਤੇ ਉਹ ਕੀ ਤੈਨੂੰ ਉਹ ਕਰਕੇ ਜਾਣਗੇ ਫਿਰ।
ਕੋਈ ਰੋਟੀ ਟੁੱਕ ਨਹੀਂ ਕਰਨਾ ਆਉਂਦਾ ਹੈਗਾ, ਕੋਈ ਚਾਹ ਪਾਣੀ ਨੀ ਚੱਜ ਦਾ ਕਰਨਾ ਆਉਂਦਾ ਹੈਗਾ, ਕਿੱਥੇ ਕਰਮਾਂ ਚ ਧਰੀ ਪਈ ਸੀਗੀ।
ਉਹ ਚੱਲ ਹੌਲੀ ਹੌਲੀ ਸਿੱਖ ਜੂ ਵਿਚਾਰੀ, ਆਜੀ ਉਹਦਾ ਉਮਰ ਕੀ ਐ ਉਹਦੀ।
ਮੈਂ ਨਹੀਂ ਰੱਖਦੀ ਹੈਗੀ ਇਹਨੂੰ, ਮੈਂ ਤਾਂ ਇਹਦੇ ਕੰਨੀ ਮਹੀਨਾ ਦੋ ਮਹੀਨੇ ਦੇਖੂੰਗੀ, ਜੇ ਇਹ ਇਹੀ ਚੱਜ ਕਰਦੀ ਰਹੀ ਮੈਂ ਤੈਨੂੰ ਘਰੋਂ ਕੱਢ ਦੂੰਗੀ।
ਤੂੰ ਕਿਹੜਾ ਪਹਿਲੇ ਦਿਨ ਸਿੱਖ ਗਈ ਦੀ?
ਸਿੱਖੀ ਸਿਖਾਈ ਆਈ ਸੀ ਮੈਂ ਸਾਰਾ ਕੁਛ, ਮੇਰੀ ਮਾਂ ਨੇ ਤਾਂ ਮੈਨੂੰ ਸਾਰਾ ਕੁਛ ਸਿਖਾ ਕੇ ਤੋਰਿਆ ਸੀਗਾ।
ਉਹ
ਉਹ ਫਿਰ ਸਾਰੀਆਂ ਤਾਂ ਨਹੀਂ ਆਉਂਦੀਆਂ, ਚੱਲ ਕੋਈ ਨਾ ਵਿਚਾਰੀ ਉਹ ਹੈ, ਅਹ ਦੋ ਚਾਰ ਦਿਨਾਂ ਚ ਸਿੱਖ ਜੂ ਸਾਰਾ ਕੁਝ।
ਹੂੰ
ਅਜੇ ਨਿਆਣੀ ਆ, ਉਹਨੂੰ ਕੀ ਪਤਾ।
ਨਿਆਣੀ ਉਹ ਵੀਹ ਸਾਲਾਂ ਦੀ, ਵੀਹ ਸਾਲਾਂ ਦੇ ਜਵਾਕ ਨੂੰ ਸਾਰਾ ਪਤਾ ਹੁੰਦਾ।
ਉਹ ਫਿਰ ਮਾੜਾ ਮੋਟਾ ਸੋਚ ਸਮਝ ਕੇ ਕੰਮ ਕਰਦੇ ਹੁੰਦੇ ਨੇ।
ਉਹ ਚੱਲ ਉਹ ਠੀਕ ਆ ਹੁੰਦਾ ਯਾਰ, ਬਸ ਇੱਕ ਹੀ ਤੁਹਾਡੇ ਤੇਰੇ ਲਈ ਤੀਵੇਂ ਲਵੇ ਇੱਕੇ ਗੱਲ ਹੁੰਦੀ ਆ, ਹੋਰ ਕੋਈ ਗੱਲ ਹੈ ਨਹੀਂ, ਕਲੇਸ਼ ਹੀ ਕਰਨਾ ਹੁੰਦਾ ਤੁਹਾਨੇ ਤਾਂ।
ਤੀਵੀਂ ਦਾ ਗੁਲਾਮ, ਕੰਮ ਕਰ ਜਾ ਕੇ ਆਪਦਾ ਜਾ। ਦੇਖਦੀ ਹੈਗੀ ਮੈਂ ਕੀ ਕਰੂਗੀ, ਚੱਜ ਤਾਂ ਨਹੀਂ ਕੋਈ ਕੰਮ ਵੀ ਕਰਦੀ ਹੈਗੀ, ਆਪੇ ਫੂਕਣਾ ਪਊਗਾ ਮੈਨੂੰ ਸਾਰਾ ਕੁਛ।
ਪਤਾ ਨਹੀਂ ਕੀ ਹੋ ਰਿਹਾ ਇਹਨਾਂ ਦੇ ਘਰ ਦੇ ਵਿੱਚ, ਸਾਰਾ ਦਿਨ ਪੁਸਰ ਪੁਸਰ ਲਾਈ ਰੱਖਦੇ ਨੇ, ਨਾ ਮੈਨੂੰ ਕੋਈ ਗੱਲ ਦੱਸਦੇ ਨੇ।
ਕੁੜੇ ਸਮਾਰ ਕੇ ਤਾਂ ਸੁੰਬਰ ਤੇ ਚੱਜ ਨਾਲ।
ਮੰਮੀ ਸਿੰਬਰੀ ਤਾਂ ਜਾਨੀ ਆ ਮੈਂ।
ਆ ਕੂੜਾ ਦੇਖੀ ਕਿਵੇਂ ਪਿਆ ਆ, ਪੱਤੇ ਦੇਖੀ ਸਾਰੇ।
ਮੰਮੀ ਜੀ ਹਵਾ ਚੱਲ ਰਹੀ ਉਹ ਤਾਂ ਕਰਕੇ ਨਾ ਪਿੱਛੇ ਮੁੜ ਜਾਂਦਾ ਕੂੜਾ।
ਫਿਰ ਤੂੰ ਸੁੰਬਰ ਕੇ ਉਧਰੋਂ ਲੈ ਕੇ ਆ ਪਹਿਲਾਂ।
ਸਿੰਬਰੀ ਜਾਨੀ ਆ ਮੰਮੀ ਜੀ।
ਮੈਨੂੰ ਤਾਂ ਲੱਗਦਾ ਤੈਨੂੰ ਕੋਈ ਕੰਮ ਚੱਜ ਦਾ ਕਰਨਾ ਹੀ ਨਹੀਂ ਆਉਂਦਾ ਹੈਗਾ।
ਆ ਚੱਕ ਮੰਮੀ ਝਾੜੂ, ਠੀਕ ਆ, ਜਿਹਨੂੰ ਆਉਂਦਾ ਉਹਨਾਂ ਤੋਂ ਮਰਵਾਲਾ ਝਾੜੂ, ਮੈਂ ਜਾਨੀ ਆ।
ਲੈ ਦੇਖ ਲੈ ਕਿਵੇਂ ਬੋਲਦੇ ਉਰੇ ਆ, ਗੱਲ ਸੁਣ ਕੇ ਜਾ ਮੇਰੀ ਇੱਧਰ।
ਮੈਂ ਇੱਥੋਂ ਨਹੀਂ ਆਇਆ ਜਾਂਦਾ, ਮਰਵਾਲਾ ਝਾੜੂ ਜੀ ਤੋਂ ਮਰਵਾਉਣੀ ਆ।
ਆਟਾ ਤੈਨੂੰ ਨਹੀਂ ਗੁੰਨਣਾ ਆਉਂਦਾ ਹੈਗਾ, ਰੋਟੀ ਟੁੱਕ ਤੈਨੂੰ ਨਹੀਂ ਕਰਨਾ ਆਉਂਦਾ ਹੈਗਾ, ਚਾਹ ਪਾਣੀ ਤੈਨੂੰ ਨਹੀਂ ਕਰਨਾ ਆਉਂਦਾ ਹੈਗਾ।
ਮੰਮੀ ਸਾਰੇ ਕੰਮ ਕਰਦੀ ਆ, ਤੂੰ ਤਾਂ ਮੈਨੂੰ ਜਰਦੀ ਨਹੀਂ ਹੈਗੀ ਜਿੱਦਣ ਦੀ ਆਈ ਆ ਘਰ ਦੇ ਵਿੱਚ ਮੈਂ।
ਜਰਨ ਨੂੰ ਮੈਂ ਤੈਨੂੰ ਕੀ ਕਹਤਾ?
ਤੂੰ ਤਾਂ ਜਮੀ ਨਹੀਂ ਮੈਨੂੰ ਜਰਦੀ ਹੈਗੀ, ਜੋ ਕੋਈ ਵੀ ਕੰਮ ਕਰਦੀ ਆ ਵਿੱਚ ਆਡੇ ਲਈ ਜਾਨੀ ਆ, ਲਈ ਜਾਨੀ ਆ ਤੂੰ।
ਕਦੇ ਤੂੰ ਉਹਦੇ ਕੰਨ ਭਰਨ ਲੱਗ ਜਾਂਦੀ ਹੈਗੀ ਮੁੰਡੇ ਦੇ, ਕਦੇ ਤੂੰ ਮੇਰੇ ਘਰ ਆਏ ਦੇ ਕੰਨ ਕੰਨ ਭਰਨ ਲੱਗ ਜਾਂਦੀ ਹੈਗੀ ਤੂੰ।
ਮੰਮੀ ਮੈਂ ਵਿਆਹ ਕੇ ਆਈ ਆ ਉਹਦੇ ਨਾਲ, ਹੋਰ ਮੈਂ ਕਿ- ਕਿੱਥੇ ਜਾਵਾਂ ਗੱਲਾਂ ਕਰਨ ਵਾਸਤੇ?
ਜੇ ਤੂੰ ਵਿਆਹ ਕੇ ਆਈ ਹੈਗੀ ਤਾਂ ਉਹਦੇ ਕੰਨੇ ਭਰੇਂਗੀ ਤੂੰ ਫਿਰ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਭਾਈ, ਕੀ ਗੱਲ ਹੈ?
ਕੁਛ ਕੁਛ ਨਹੀਂ ਹੋਇਆ ਡੈਡੀ ਜੀ, ਹਰ ਇੱਕ ਕੰਮ ਕਰਦੀ ਆ, ਉਹਦੇ ਵਿੱਚ ਮੰਮੀ ਜੀ ਟੰਗ ਅਡਾਉਂਦੇ ਨੇ।
ਉਹ ਤੂੰ ਸਿਆਣੀ ਬਣੀ ਐ, ਤੂੰ ਸਿਆਣੀ ਬਣੀ ਐ, ਕਿਉਂ ਘਰ ਪੜਦੀ ਆਪਣਾ?
ਤੂੰ ਬੈਠਾ ਰਹਿ ਟਿੱਕੇ, ਉਧਰ ਭੱਗ ਜਾ। ਸਾਡੀ ਸੱਸ ਨੂੰ ਦੀ ਲੜਾਈ ਤੋਂ ਕੀ ਲੈਣਾ ਹੈਗਾ?
ਉਹ ਲੈਣਾ ਕਿਉਂ ਨਹੀਂ, ਆਪਣਾ ਘਰ ਦੇਖਦੇ ਆਪਾਂ ਬੌਲੀਏ। ਜੇ ਇਹ ਕੱਲ ਨੂੰ ਜਵਾਕ ਬਾਗੇ ਆਪਣੇ ਇੱਥੇ, ਫੇਰ ਲੋਕ ਆਪਣੇ ਕਣੀ ਦੇਖ ਦੇਖ ਕੇ ਦੰਦ ਕੱਢਣਗੇ।
ਜਾਂਦੀ ਹੈਗੀ ਵਗ ਜਾਣ ਦੇ, ਜਦੋਂ ਕੰਮੇ ਨਹੀਂ ਕੋਈ ਕਰਨਾ ਆਉਂਦਾ ਹੈਗਾ ਫਿਰ ਮੈਂ ਕੀ ਕਰਾਉਣਾ ਹੈਗਾ ਇਹ ਤੋਂ?
ਉਹ ਸਿੱਖ ਜੂਗੀ, ਸਿੱਖ ਜੂਗੀ, ਆ ਤੂੰ ਕਿਹੜਾ ਉਹਦੀ ਜੰਮਣ ਸਾਰੇ ਲੱਗੀ ਦੀ ਕੰਮ ਕਰਨਾ।
ਜਾਂਦੀ ਆ ਵਗ ਜਾਣ ਦੇ, ਮੈਂ ਤਾਂ ਆਥਣ ਨੂੰ ਬਹਿ ਲੂੰਗੀ ਆਪਣੇ ਮੁੰਡੇ ਨੂੰ।
ਉਹ ਬਸ ਬਸ ਬਸ, ਇਹੀ ਜਿਹਾ ਕੰਮ ਨਹੀਂ ਕਰਦੇ ਹੁੰਦੇ, ਸਿਆਣੀ ਬਣੀਆਂ ਤੂੰ।
ਤੂੰ ਕੰਮ ਕਰ ਜਾ ਕੇ ਆਪਦਾ, ਦੱਸ ਕੀ ਲੈਣਾ ਹੈਗਾ?
ਹਾਂ, ਆਪਦੇ ਘਰ ਦੀ ਇੱਜ਼ਤ ਆਪਦੇ ਹੱਥ ਬੰਦੇ।
ਉਹ ਹੁਣ ਕੀ ਹੋ ਗਿਆ? ਰੋਜ਼ ਇਹ ਸਿਆਪਾ ਪਾ ਕੇ ਬਹਿ ਜਾਂਦੇ ਹੋ ਤੁਸੀਂ।
ਪਤਾ ਨਹੀਂ ਜੀ ਕੀ ਹੋ ਰਿਹਾ, ਮੈਂ ਸਾਰੇ ਕੰਮ ਕਰਦੀ ਆ, ਮੰਮੀ ਕਹਿੰਦੀ ਕੰਮ ਨਹੀਂ ਵਧੀਆ ਕਰਦੀ ਤੂੰ।
ਕੋਈ ਕੰਮ ਚੱਜ ਤੇ ਕਰਦੀ ਨਹੀਂ।
ਕੀ ਹੋ ਗਿਆ?
ਆਟਾ ਗੁੰਨਣ ਲੱਗੀ, ਆਟੇ 'ਚ ਪਾਣੀ ਪਾਤਾ। ਸੁੰਬਣ ਲੱਗੂਗੀ ਤਾਂ ਪੱਤੇ ਮ- ਮਗਰ ਛੱ- ਛੱਡੀ ਜਾਊਗੀ। ਜੇ ਮੈਂ ਕਹਿਤਾ ਤਾਂ ਮੇਰੇ ਪੈਰਾਂ 'ਚ ਰੜਕਾ ਮਾਰਿਆ ਵਗਾ ਕੇ।
ਓਏ ਤੂੰ ਕੋਈ ਚੱਜ ਦਾ ਕੰਮ ਕਰ ਲਿਆ ਕਰ, ਤੈਨੂੰ ਸਿਖਾਇਆ ਨਹੀਂ ਤੇਰੇ ਮਾਂ-ਬਾਪ ਨੇ?
ਹੋਰ ਫਿਰ ਮੈਂ ਕੀ ਕਰਾਂ ਜੀ, ਹਵਾ ਚੱਲ ਰਹੀ ਆ, ਪੱਤੇ ਵਾਪਸੀ ਆਉਣਗੇ।
ਵਾਪਸ ਆਉਣਗੇ, ਸਾਲਿਆਂ ਨੂੰ ਕੱਲਾ ਕੱਲਾ ਪੱਤਾ ਚੱਕ ਕੇ ਬਾਹਰੇ ਛੱਡ ਦੇ।
ਜੇ ਸਮਝਾਉਣੇ
ਅੱਛਾ, ਇਹੀ ਕੁਛ ਕਰੀ ਜਾਊਗੀ ਸਾਰਾ ਦਿਨ ਇਹ?
ਹਾਂ,
ਓਏ ਫਿਰ ਮਾੜਾ ਮੋਟਾ ਸਿੱਖੂਗੀ ਫੇਰ ਉਹ ਹੋਊਗਾ ਯਾਰ। ਹੁਣ
ਉਹ ਨਿਆਣੀ ਆ ਜੇ, ਇਹਦਾ ਵਿਚਾਰੀ ਦਾ ਦੇਖਿਆ ਕੀ ਉਹਨੇ?
ਉਹ ਹੁਣ ਨਿਆਣੀ ਆ, ਸਾਰੀ ਉਮਰ ਤਾਂ ਨਹੀਂ ਨਿਆਣੀ ਰਹਿਣੀ ਹੈਗੀ, ਫਿਰ ਜੇ ਕੋਈ ਸਿੱਖੂਗੀ ਫੇਰ ਇਹ ਪਤਾ ਲੱਗੂਗਾ।
ਤੂੰ ਵੀ ਯਾਰ ਦਿਮਾਗ ਨਹੀਂ ਦਾ ਹੋ ਕੇ ਖੜ ਗਿਆ।
ਓਏ ਮਾਂ ਵਾਲੀ ਗੱਲ ਨਹੀਂ, ਜੇ ਹੁਣ ਇਹ ਸਿੱਖਦੀ ਨਹੀਂ ਹੈਗੀ ਫਿਰ ਇਹਦਾ ਕੀ ਫਾਇਦਾ?
ਸਿੱਖ ਜੂਗੀ, ਹੌਲੀ ਹੌਲੀ ਸਿੱਖ ਜੂਗੀ, ਆਪਾਂ ਕਹਿ ਕੇ ਸਮਝਾ ਕੇ ਆਪਾਂ ਕਰਾ ਲਾਂਗੇ, ਕੁਛ ਨਹੀਂ ਹੁੰਦਾ।
ਕਿੰਨੇ ਟਾਈਮ ਸਮਝਾ ਵੀ ਐਵੇਂ ਆ, ਪਹਿਲਾਂ ਆਟੇ 'ਚ ਪਾਣੀ ਪਾਤਿਆ।
ਉੱਥੇ ਸੋਚ ਸਮਝ ਕੇ ਕੰਮ ਕਰਿਆ ਕਰ ਆਪਣਾ ਦਿਮਾਗ ਜੀ ਨਾਲ, ਇੰਨਾ ਨਾ ਹੋ ਕਰਿਆ ਕਰੋ, ਕੋਈ ਨਾ ਲੜਿਆ ਨਾ ਕਰੋ।
ਜਾ ਯਾਰ ਤੂੰ ਤੂੰ ਵਗ ਜਾ ਯਾਰ ਉਧਰ।
ਤੇਰੀ ਮੰਮੀ ਦਾ ਸੁਭਾਅ ਤਾਂ ਇਹੀ ਜੀ ਹੈ, ਪਹਿਲੇ ਦਿਨ ਤੋਂ ਤਿਲਕ ਸੁਭਾਅ ਹੈ ਇਹਦਾ।
ਠੀਕ ਹੈ ਡੈਡੀ ਜੀ।
ਇਹਦਾ ਆਪੀ ਹੌਲੀ ਹੌਲੀ ਠੀਕ ਹੋ ਜੂਗੀ, ਕੋਈ ਨਾ।
ਤੂੰ ਕੰਮ ਕਰ ਜਾ ਕੇ ਆਦਾ, ਮੈਂ ਆਪਦੇ ਹਿਸਾਬ ਨਾਲ ਆਪੇ ਸਮਝਾ ਦੂੰਗੀ।
ਉਹ ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਮੈਂ ਜਾਣਦਾ ਤੁਹਾਨੂੰ।
ਜਾ ਯਾਰ ਤੂੰ ਵਗ ਜਾ, ਮੈਂ ਆਪੇ ਕਹਿ
ਹਾਂ।
ਮੈਂ ਸਾਨੂੰ ਤੁਹਾਨੂੰ ਇੱਕ ਗੱਲ ਕਹਿਣੀ ਕਿ ਜਦੋਂ ਸਮਝਾਉਣੀ ਆ, ਸਮਝਾ ਲਾ, ਨਹੀਂ ਮੈਂ ਇਹਨੂੰ ਰੱਖਦੀ ਨਹੀਂ ਹੈਗੀ, ਮੈਂ ਇਹਨੂੰ ਘਰੋਂ ਕੱਢ ਦੂੰਗੀ ਮੈਂ ਇਹਨੂੰ।
ਦੂੰਗਾ। ਤੂੰ ਮੇਰੀ ਗੱਲ ਸੁਣ ਲੈ, ਕੰਮ ਚੱਜ ਨਾਲ ਕਰ ਲਿਆ ਕਰ। ਕਿਉਂ ਤੂੰ ਨਾਲ ਤਾਂ ਮੈਨੂੰ ਕਹਾਣੀ ਹੈ ਤੂੰ।
ਠੀਕ ਹੈ ਜੀ।
ਹਿਸਾਬ ਨਾਲ ਕੰਮ ਕਰਿਆ ਕਰ ਮਾੜਾ ਮੋਟਾ।
ਠੀਕ ਹੈ ਜੀ।
ਡੰਗਰਾਂ ਵਰਗਾ ਤੇਰਾ ਦਿਮਾਗ ਹੈ, ਪਹਿਲਾਂ ਆਟੇ 'ਚ ਪਾਣੀ ਪਾਤਿਆ।
ਕਿੱਥੇ ਕਰਮਾਂ 'ਚ ਧਰੀ ਪਈ ਸੀ ਕਿੱਥੇ।
ਚਾਹ ਕਰੀ ਉਹ 'ਚ ਮਿੱਠੇ ਦੀ ਭੈਣ ਗੜੀ ਪੈਂਦੀ ਤੈਨੇ।
ਪਹਿਲਾਂ ਤਾਂ ਇਹ ਨਹੀਂ ਮੈਂ ਨਹੀਂ ਦੇਖ ਲਿਆ ਜੀ, ਜਰਾਬਾਂ ਦੇਖੀ ਚੁੰਨੀ ਉੱਤੇ ਲੈ ਰੱਖੀ ਹੈਗੀ।
ਉਹ ਭੈਣ ਦੇ ਖਸਮ ਦੀ ਸੁੱਡਲ ਤਾਂ ਹੈਗੀ ਆ, ਜਾ ਵਗ ਜਾ ਅੰਦਰ।
ਤੇ ਕਰਮਾਂ 'ਚ ਪਈ ਸੀ ਤੇਰੀ।
ਪਤਾ ਨਹੀਂ ਡੈਡੀ ਜੀ ਨੇ ਇੱਥੇ ਮੇਰਾ ਰਿਸ਼ਤਾ ਕੀ ਦੇਖ ਕੇ ਕਰਿਆ, ਕੋਠੀਆਂ ਕਾਰਾਂ ਦੇਖ ਕੇ ਰਿਸ਼ਤਾ ਕਰਤਾ ਇਹਨਾਂ ਨੇ ਇੱਥੇ ਮੇਰਾ, ਪਰ ਦੁੱਖ ਬਹੁਤ ਹੈ ਮੈਨੂੰ।
ਓਏ ਹੁਣ ਤੂੰ ਰੋਣ ਕਾਹਤੋਂ ਲੱਗ ਗਈ ਆ ਕੇ? ਹੈਂ, ਕੀ ਹੋ ਗਿਆ?
ਜੀ ਤੁਹਾਨੂੰ ਕਿਹੜਾ ਕੁਛ ਪਤਾ ਹੀ ਨਹੀਂ, ਮੰਮੀ ਮੈਨੂੰ ਕਿੰਨਾ ਕੁਛ ਬੋਲਦੇ ਆ।
ਓਏ ਮੈਨੂੰ ਤਾਂ ਦੋਹਾਂ ਦੀ ਰੱਖਣੀ ਪੈਂਦੀ ਐ, ਮੈਨੂੰ ਤਾਂ ਮੰਮੀ ਦੀ ਵੀ ਰੱਖਣੀ ਪੈਂਦੀ ਐ, ਤੇਰੀ ਵੀ ਰੱਖਣੀ ਪੈਂਦੀ ਐ। ਤੂੰ ਕੰਮ ਥੋੜੇ ਜਿਹੇ ਢੰਗ ਨਾਲ ਕਰ ਲਿਆ ਕਰ ਯਾਰ।
ਜੀ ਫਿਰ ਹੁਣ ਹਵਾ ਚੱਲਦੀ ਆ, ਹਵਾ ਨੂੰ ਮੈਂ ਕੀ ਕਰਾਂ?
ਓਏ ਹਵਾ ਚੱਲਦੀ ਐ, ਮੈਨੂੰ ਨੀ ਪਤਾ। ਪਹਿਲਾਂ ਤੈਨੇ ਮੇਰੀ ਗੱਲ ਸੁਣ, ਤੈਨੇ ਆਟੇ 'ਚ ਪਾਣੀ ਪਾਤਿਆ, ਤੈਨੂੰ ਉਹਦਾ ਨਹੀਂ ਪਤਾ ਲੱਗਿਆ। ਫਿਰ ਤੈਨੇ ਚਾਹ 'ਚ ਮਿੱਠਾ ਵੱਧ ਪਾਤਿਆ, ਤੈਨੂੰ ਉਹਦਾ ਨਹੀਂ ਪਤਾ ਲੱਗਿਆ। ਹੁਣ ਤੂੰ ਸੁੰਬਰਨ ਲੱਗ ਰਹੀ ਆ, ਚੱਜ ਦਾ ਨਹੀਂ ਸੁੰਬਰਦੀ। ਪਰ ਉਹਦਾ ਕਹੂਗੀ ਉਹ, ਹੋਰ ਕਿਹਨੂੰ ਕਹੂਗੀ ਉਹ? ਤੈਨੂੰ ਸਿਖਾਉਂਦੀ ਐ।
ਨਹੀਂ ਜੀ, ਮੰਮੀ ਜਾਣ ਜਾਣ ਕੇ ਨਕੋਚਾਂ ਕੱਢਦੇ ਨੇ ਮੇਰੇ ਵਿੱਚ। ਅਸਲ ਪੁੱਛੋ ਨਾ, ਮੰਮੀ ਮੈਨੂੰ ਪਸੰਦ ਨਹੀਂ ਕਰਦੇ ਹੈਗੇ।
ਓਏ ਕਰਦੇ ਨੇ ਪਸੰਦ, ਤੂੰ ਐਵੇਂ ਨਹੀਂ ਉਹ ਕਰਿਆ ਕਰਦੇ ਹੁੰਦੇ। ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਮੇਰੀ ਗੱਲ ਸੁਣ।
ਹਾਂਜੀ।
ਆਪਾਂ ਇੱਕ ਕੰਮ ਕਰਦੇ ਆਂ, ਆਪਾਂ ਮੰਮੀ ਨੂੰ ਇੱਕ ਵਾਰੀ ਸਮਝਾ ਦਿੰਦੇ ਆ, ਮੈਂ ਕਹਿ ਦਿੰਦਾ ਮੰਮੀ ਨੂੰ ਦੁਬਾਰੇ, ਠੀਕ ਆ ਨਾ ਗੱਲ?
ਹਾਂਜੀ। ਠੀਕ ਠੀਕ ਹੈ ਜੀ।
ਹੁਣ ਮੈਨੂੰ ਤਾਂ ਉਹਦੇ ਸਾਹਮਣੇ ਤੈਨੂੰ ਗਾਲਾਂ ਦੇਣੀਆਂ ਪੈਂਦੀਆਂ ਨੇ, ਹੁਣ ਮੈਂ ਤੂੰ ਆਪ ਹੀ ਸਮਝਦਾਰ ਆ, ਮੈਂ ਹੁਣ ਕਰਾਂ ਕੀ ਕਰਾਂ?
ਠੀਕ ਹੈ ਜੀ।
ਵਿਚਾਲੇ ਤਾਂ ਮੈਂ ਫਸ ਗਿਆ, ਤੂੰ ਰੋ ਕੇ ਦਿਖਾ ਦਨੀ ਆ, ਉਹ ਰੋ ਕੇ ਦਿਖਾ ਦਿੰਦੀ ਆ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਚੱਲ ਤੂੰ ਕੋਈ ਨਾ ਐਵੇਂ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ?
ਠੀਕ ਹੈ, ਠੀਕ ਹੈ ਜੀ।
ਹਾਂ।
ਚੱਲ ਦੇਖਦੀ ਹਾਂ, ਕਹਿੰਦੇ ਸੀ ਮੰਮੀ ਨਾਲ ਗੱਲ ਕਰਕੇ ਦੇਖਦੇ ਹਾਂ। ਦੇਖਦੇ ਹਾਂ ਹੁਣ ਮੰਮੀ ਮੰਨਦੀ ਆ ਜਾਂ ਨਾ ਕਿਵੇਂ। ਮੈਨੂੰ ਤਾਂ ਇਹ ਵੀ ਲੱਗਦਾ ਵੀ ਮੰਮੀ ਦੇ ਮੰਗਰੇ ਚੱਲਦੇ ਨੇ ਥੋੜਾ ਥੋੜਾ। ਚੱਲ ਬਾਕੀ ਅੱਗੇ ਦੇਖਦੀ ਹਾਂ ਸਮਾਂ।
ਕੱਲੀ ਨੂੰ ਤਾਂ ਸਾਗ ਤੋੜਨਾ ਵੀ ਔਖਾ ਲੱਗਦਾ, ਕੋਈ ਨਹੀਂ ਆਉਂਦੀ ਜਾਂਦੀ ਹੈਗੀ ਖੇਤਾਂ 'ਚ ਤਾਂ। ਅੱਗੇ ਜੋਤ ਗੇੜਾ ਮਾਰ ਲੈਂਦੀ ਸੀਗੀ, ਹੁਣ ਤਾਂ ਜਿੱਦਣ ਆ ਬਹਾਕੜਾ ਜੀ ਆਈ ਹੈਗੀ ਸਾਡੇ, ਹੁਣ ਤਾਂ ਉਹ ਵੀ ਨਹੀਂ ਗੇੜਾ ਮਾਰਦੀ ਹੈਗੀ। ਉਹਨੂੰ ਪਤਾ ਨਹੀਂ ਕਿਸੇ ਨੇ ਕੀ ਕਹਿਤਾ। ਨਹੀਂ ਆ ਜਾ ਕੁੜੇ, ਮੈਂ ਤੈਨੂੰ ਹੀ ਉਡੀਕਣ ਲੱਗ ਰਹੀ ਸੀਗੀ।
ਲੈ ਮਾਸੀ ਉਰੀ ਮਿਲ ਗਈ, ਮੈਂ ਤਾਂ ਤੈਨੂੰ ਉੱਥੇ ਜਾਂਦੀ ਸੀ ਮਿਲਣਾ।
ਆ ਜਾ, ਸਾਗ ਤੜਾ ਦੇ ਮੇਰੇ ਨਾਲ ਆ ਕੇ। ਕਿੱਧਰ ਜਾਂਦੀ ਸੀਗੀ?
ਮੈਂ ਤੇਰੇ ਕੋਲ ਹੀ ਜਾਂਦੀ ਸੀ ਮਾਸੀ।
ਤੂੰ ਸਾਡੇ ਘਰੋਂ ਹੀ ਆਉਣੀ ਹਟ ਗਈ।
ਕੀ ਕਰਾਂ ਮਾਸੀ, ਫਿਰ ਉਹ ਥੋੜਾ ਜਿਹਾ ਗੈਲ ਪੈ ਜਾਂਦੇ ਨੇ, ਆਪਣੀ ਚਾਚਾ ਗੈਲ ਪੈ ਗਿਆ ਉਹਦੇ ਤੇ ਉਹ ਵੀ ਗੈਲ ਪੈ ਗਿਆ, ਸੋਨੂੰ ਗੈਲ ਪੈ ਗਿਆ।
ਸਾਡਾ ਉਹ ਤੇਰਾ ਚਾਚਾ ਤਾਂ ਉਹ ਬਹਾਕੜੀ ਦੇ ਮਗਰ ਬਲਾਈ ਲੱਗਦਾ ਹੈਗਾ।
ਹੋਰ ਮੈਂ ਤਾਂ ਆਪ ਦੇਖਿਆ ਤੇ ਤੇਰੇ ਤਾਂ ਮੇਰੇ ਕੋਈ ਕਰਦੀ ਨਹੀਂ ਹੈਗਾ ਘਰੇ ਕੋਈ।
ਮੇਰੀ ਕਿੱਥੇ ਮੇਰ ਕਰਾਉਂਦੇ ਨੇ? ਜੇ ਮੇਰੀ ਮੇਰ ਕਰਾਉਂਦੇ ਹੁੰਦੇ ਕੁਛ ਲੈ ਕੇ ਨਾ ਉਹ ਆਉਂਦੀ ਬਹਾਕੜਾ ਜੀ।
ਤੇ ਤਾਂ ਐਂ ਲੱਗਦਾ ਜਿਵੇਂ ਕੋਈ ਘਰੇ ਚੱਲਦੀ ਨਹੀਂ ਹੁੰਦੀ ਹੈਗੀ।
ਮੇਰੀ ਕਿੱਥੇ ਚੱਲਣ ਦਿੰਦਾ? ਉਹੀ ਨਹੀਂ ਚੱਲਣ ਦਿੰਦਾ, ਤੇਰਾ ਚਾਚੀ ਨਹੀਂ ਚੱਲਣ ਦਿੰਦਾ।
ਐਂ ਬਸ ਐਂ ਹੋ ਜਾਊਗਾ ਵੀ ਇਹਦੀ ਕਿਹੜਾ ਚੱਲਦੀ ਐ, ਐਂ ਰਾਜ ਕਰਨ ਲੱਗ ਜੂ ਘਰੇ ਤੈਨੂੰ।
ਆਏ ਕਿਵੇਂ ਲੱਗ ਜੂਗੀ ਰਾਜ ਕਰਨ?
ਹੋਰ ਕੀ ਨਹੀਂ।
ਹੂੰ ਆਏ ਤਾਂ ਮੈਨੂੰ ਘਰੋਂ ਕੱਢ ਦੂੰਗੀ ਜੇ ਜ਼ਿਆਦਾ ਮੇਰੇ ਸਿਰ ਚੜੂਗੀ।
ਇਹ ਤਾਂ ਕੁਛ ਨਾ ਕੁਛ ਹੀਲਾ ਕਰ ਲੈ, ਇਹਨਾਂ ਨੇ ਕੁਛ ਲੈ ਕੇ ਨਹੀਂ ਕਰਕੇ ਨਹੀਂ, ਤੈਨੂੰ ਵੀ ਮੰਨੀ ਨਹੀਂ ਹੈਗੀ ਤੂੰ ਉਦੋਂ ਤੇ ਆ ਜ਼ੋਰ ਲਾ ਦੇ ਤੈਨੂੰ ਮੈਨੇ।
ਤੂੰ ਹੀ ਦੱਸ ਦੇ ਕੋਈ ਸਕੀਮ ਆ।
ਬਸ ਇਉਂ ਕਰ ਕਰਕੇ ਤੰਗ ਕਰ ਕਰਕੇ ਇਹਨੂੰ ਕੋਈ ਉਹ ਕਰ ਕਰਕੇ ਜਾਂ ਉਹਨੂੰ ਸਿਖਾ ਲੈ ਕੋਈ ਸੋਨੂੰ ਨੂੰ ਸਿਖਾ ਦੇ ਵੀ ਮਾੜਾ ਮੋਟਾ ਉਹਨੂੰ ਪਾ ਕਰ ਲਾ ਦੇ ਪਾ ਪੱਖ ਕੰਨੀ ਆਪਦੀ ਕੰਨੀ।
ਸੋਨੂ ਨੂੰ?
ਹਾਂ, ਕੜਾ ਇਹਨੂੰ ਪਰਾਂ ਉਹ ਕਰਦੀ ਨਿਬੇੜਨ ਦੀ ਕਰੋ ਇਹਨਾਂ ਦੀ।
ਕੁੜੇ ਫਿਰ ਤੂੰ ਕਰਾ ਦੇਂਗੀ ਰਿਸ਼ਤਾ ਸੋਨੂ ਨੂੰ?
ਮੈਂ ਤਾਂ ਦੋ ਦੋ ਦਿਨਾਂ ਚ ਕਰਵਾ ਦੂੰਗਾ, ਉਹਦੀ ਕਰਵਾ ਦੂੰਗਾ ਮੈਂ ਤਾਂ ਰਿਸ਼ਤਾ। ਉਹ ਮੇਰੀ ਚਾਚੀ ਦੀ ਕੁੜੀ ਹਲੇ ਕਿਹੜਾ ਵੀ ਇਹੀ ਆ ਉਹ।
ਵਿਆਹੀ ਨਹੀਂ ਹੈਗੀ ਹਜੇ।
ਨਾ ਹਲੇ ਕੁਮਾਰੀ ਹੋਆ, ਮੈਂ ਹੁਣ ਕਰਾ ਦੂੰਗੀ ਰਿਸ਼ਤਾ।
ਦਾਜ ਦੂਜ ਵਧੀਆ ਦਵਾ ਦੇਂਗੀ?
ਦਸ ਦਿਨ ਉਦੋਂ ਕਿਹੜਾ ਕਹਿਣਾ ਨੀ ਤੇਰਾ ਘਰ ਡੱਕ ਦੇਣਗੇ, ਸਾਰਾ ਕੁਛ ਦੇਣਗੇ।
ਐ ਮੈਨੂੰ ਆਹ ਵੀ ਪਾ ਦੇਣਗੇ ਮੈਨੂੰ ਕੰਨਾਂ ਕੁੰਨਾਂ ਨੂੰ ਵੀ।
ਸਾਰਾ ਕੁਛ ਦੇਣਗੇ, ਕੱਲੀ ਧੀ ਅਗਲੇ ਦੀ।
ਮੁੰਡੇ ਨੂੰ ਸੋਨੂ ਨੂੰ ਵੀ ਸਾਰਾ ਕੁਝ ਪਾਉਣਗੇ।
ਜਿਹੜਾ ਆਪਦੀ ਧੀ ਦੇ ਸਾਰਾ ਕੁਛ ਦੇਣਗੇ, ਅਗਲੇ ਕੱਲੀ ਧੀ ਆ, ਮੈਂ ਤੇਰੇ ਕਹਿੰਦੇ ਰਹੇ ਕੱਲੀ ਧੀ ਆ, ਸਾਰਾ ਕੁਛ ਦੇਣਗੇ। ਤੇ ਉਹ
ਧੀ ਤਾਂ ਇਹ ਵੀ ਕੱਲੀ ਸੀਗੀ, ਇਹਨੂੰ ਕੀ ਦੇਤਾ?
ਉਹਦੇ ਤੇ ਮੰਨੀ ਤਾਂ ਕਹਿ ਤਾਂ ਹੈਗਾ ਵੀ ਸਾਰਾ ਕੁਛ ਦੇਣਗੇ, ਦੇਖੇ ਅਸੀਂ।
ਚੱਲ ਮੈਂ ਦੇਖਦੀ ਹੈਗੀ ਅੱਜ, ਮੈਂ ਫਿਰ ਹੋਰ ਕੋਈ ਹੀਲਾ ਕਰਦੀ ਹਾਂ।
ਮੈਂ ਕਿਹੜਾ ਦੂਰ ਆ ਤੇ ਨੇੜੇ ਹੀ ਹੋਊਂਗੀ।
ਹੂੰ, ਸੋਨੂ ਨੂੰ ਦੇਖਦੀ ਹਾਂ ਅੱਜ ਮੈਂ, ਸੋਨੂ ਨਾਲ ਗੱਲ ਕਰਕੇ ਦੇਖਦੀ ਹੈਗੀ ਪਹਿਲਾਂ।
ਸਾਰੀ ਗੱਲ ਕਰ ਚਾਚੇ ਨੂੰ ਵੀ ਸਿਖਾ ਮਾੜਾ ਮੋਟਾ ਕਹਿ ਚਾਚੇ ਨੂੰ, ਕਦੇ ਮਾੜਾ ਮੋਟਾ ਦੇਖ ਲਓ, ਕਦੇ ਕੁਛ ਲਈ ਤਾਂ ਨਹੀਂ ਕਰੀ ਹੈਗੀ, ਕਦੇ ਕੁਛ ਵੀ ਨੀ ਪਾਇਆ ਹੈਗਾ।
ਲੈ ਮੈਂ ਜਾ ਕੇ ਗੱਲ ਕਰਦੀ ਹਾਂ, ਮੇਰੇ ਨਾਲ ਦੋ ਚੀਰਨੇ ਸਾਗ ਦੀਆਂ ਤੜਾ ਤੇ ਮੈਂ ਛੇਤੀ ਘਰੇ ਵਗ ਜੂੰਗੀ।
ਉਹ ਤਾਂ ਮੈਂ ਗਈ ਘਰੇ ਆਪਣੇ ਤਾਂ ਹੱਥ ਪੈ ਗਏ ਪੈ ਗਏ ਗੈਲ ਚਾਚਾ ਉਦੋਂ ਭਾਈ।
ਇਹ ਤਾਂ ਹੀ ਬੋਲਦੇ ਨੇ ਹਰ ਇੱਕ ਨੂੰ ਪੁੱਠਾ ਜਿਹੜਾ ਕੋਈ ਸਾਡੇ ਘਰੇ ਆ ਜਾਂਦਾ।
ਹਾਂ,
ਇਹਨਾਂ ਨੂੰ ਤਾਂ ਐਂ ਬਸ ਬਹੂ ਦੀ ਤਾਂ ਕੋਈ ਗੱਲ ਕਰੀ ਨਾ।
ਜਮੀ ਨੀ ਇਹ ਤਾਂ ਭੈਣੇ ਉਹ ਕਰਦੇ ਹੈਗੇ।
ਸੋਨੂ ਤਾਂ ਮੇਰੀ ਗੱਲ ਮੰਨ ਲੈਂਦਾ, ਉਹ ਥੋੜਾ ਥੋੜਾ ਲੱਗਦਾ ਮਗਰੋਂ ਵੀ।
ਬਸ ਜੇ ਮੰਨ ਲੈਂਦਾ ਮਨਾ ਲਾ ਉਹਨੂੰ।
ਹੂੰ, ਪੁੱਛਦੀ ਆਂਗੀ ਉਹਨੂੰ ਸੋਨੂ ਨੂੰ ਜਾ ਕੇ ਮੈਂ।
ਉਹਨੂੰ ਨਾਲ ਆਪਦੇ ਗੈਲ ਆ।
ਜੇ ਮੰਨ ਲੂਗਾ।
ਹੂੰ।
ਮੈਂ ਤਾਂ ਹੁਣ ਹੱਥ ਨੂੰ ਕਰਾ ਦੂੰਗੀ ਰਿਸ਼ਤਾ।
ਕਰਾ ਦੇ ਕਿਤੇ ਤੂੰ ਵੀ ਮੁੱਕਰ ਜੇ ਫਿਰ।
ਮੈਂ ਤੇਰੇ ਸਾਹਮਣੇ ਗੱਲ ਕਰ ਲੂੰਗੀ ਫੋਨ ਤੇ ਚਾਚੇ ਨਾਲ ਮੇਰੇ ਨਾਲ।
ਅੱਛਾ।
ਮੈਂ ਤੇਰੇ ਸਾਹਮਣੇ ਗੱਲ ਕਰ ਲੂੰ, ਸਾਰੀ ਗੱਲਾਂ ਖੋਲੂ, ਤੇਰੇ ਸਾਹਮਣੇ ਗੱਲਾਂ ਖੋਲੂੰਗੀ।
ਠੀਕ ਆ।
ਹਾਂ।
ਚੱਲ ਫਿਰ ਮੈਂ ਅੱਜ ਦੇਖਦੀ ਹੈਗੀ ਸੋਨੂੰ ਨੂੰ।
ਉਹਨਾਂ ਨੂੰ ਵੀ ਆਏ ਆ ਵੀ ਇੱਕ ਥਾਵੇਂ ਹੋ ਜੀ ਅਸੀਂ।
ਹਾਂ।
ਤਾਂ ਕਹਿੰਦੇ ਨੇ ਉਹ।
ਕੁੜੀ ਤਾਂ ਸੋਹਣੀ ਆ।
ਕੁੜੀ ਤੇ ਬਥੇਰੀ ਸੋਹਣੀ ਆ ਮੇਰੇ ਚਾਚੇ ਦੀ। ਨਾ ਪੜ੍ਹੀ ਪੜ੍ਹੀ ਲਿਖੀ ਇੰਨੀ ਆ।
ਹੂੰ, ਇਹਦੇ ਨਾਲ ਸੋਹਣੀ ਆ। ਇਹਦੇ ਨਾਲ ਤਾਂ ਸੋਹਣੀ ਹੋਣੀ।
ਹਾਏ ਇੰਨੀ ਸੋਹਣੀ ਆ, ਦੱਸ ਰਹੀ ਆ, ਪੜ੍ਹੀ ਲਿਖੀ ਇੰਨੀ ਆ।
ਫੇਰ ਇਹ ਤਾਂ ਕੋਈ
ਹਾਂ ਨਾ ਕੋਰਸ ਕਰ ਰਹੀ ਆ, ਕੰਪਿਊਟਰ ਦਾ ਕੋਰਸ ਕਰ ਰਹੀ ਆ, ਹੈ ਆ ਟੀਚਰ ਦਾ ਵੀ ਉਹ ਕਰ ਰਹੀ ਆ ਤਾਂ।
ਐਂ ਤਾਂ ਲੱਖਣੇ ਨਹੀਂ ਕੱਸਦਾ ਦੇਖੀ, ਚੁੰਨੀ ਲੈ ਲੂਗੀ, ਜਰਾਬਾਂ ਪਾ ਲੂਗੀ ਸਾਰਾ ਦਿਨ।
ਲੈ ਦੱਸ, ਤੁਸੀਂ ਦੇਖਿਆ ਕੀ ਤੀ ਮੈਨੂੰ ਐਂ ਸਮਝ ਨਹੀਂ।
ਵੀ ਜੇ ਤਾਂ ਜਰਾਬਾਂ ਹੀ ਪਾਉਣੀ ਨੇ ਫਿਰ ਤੂੰ ਸ਼ਾਲ ਲੈ ਲੈ ਉੱਤੇ, ਜੇ ਤੈਨੂੰ ਠੰਡ ਲੱਗਦੀ ਆ।
ਨਹੀਂ ਦੇਖਿਆ ਕੀ ਤੀ ਸੋਨੇ?
ਕੀ ਦੇਖਣਾ ਸੀ, ਮਾੜੀ ਕਿਸਮਤ ਆ ਸਾਡੀ ਵੀਰਾ, ਜੋ ਸਾਡੇ ਕਰਮਾਂ 'ਚ ਧਰੀ ਹੋਈ ਸੀਗੀ।
ਦੱਸ ਲੈ ਦੱਸ।
ਸੋਨੂ ਓਏ, ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ। ਕੀ ਹੋ ਗਿਆ ਹੁਣ?
ਮੈਂ ਕਹਿੰਨੀ ਗੀ ਤੂੰ ਉਹਦੇ ਪਿੱਛੇ ਕਿਉਂ ਲੱਗਿਆ ਫਿਰਦਾ ਹੈਗਾ?
ਉਹ ਪਿੱਛੇ ਤਾਂ ਮਾਂ ਮੈਨੂੰ ਤੇਰੀ ਵੀ ਕਰਨੀ ਪੈਂਦੀ ਆ, ਉਹਦੀ ਵੀ ਰੱਖਣੀ ਪੈਂਦੀ ਆ। ਹੁਣ ਮੈਂ ਕੀ ਕਰਾਂ ਤੂੰ ਮੈਨੂੰ ਦੱਸ, ਮੈਂ ਤਾਂ ਬੱਚਾ ਬੰਦਾ ਨਾ ਵਿਚਾਲੇ ਫਸ ਜਾਂਦਾ ਦੋ ਪੇੜਾਂ ਦੇ। ਹੁਣ ਕੀ ਕਰਾਂ ਮੈਂ ਦੱਸਾਂ?
ਨ- ਨਾ ਤੈਨੂੰ ਐ ਨਹੀਂ ਆਉਂਦਾ ਹੈਗਾ ਵੀ ਮੇਰੇ ਉੱਥੇ ਗਏ ਦੀ ਮੇਰੀ ਬੇਇੱਜ਼ਤੀ ਕਰਤੀ ਉਹਨਾਂ ਨੇ, ਹੈ ਵੀ ਦਾਜ 'ਚ ਮੈਨੂੰ ਨੀ ਕੁਛ ਦਿੱਤਾ ਹੈਗਾ, ਹੈ ਤੇਰੀ ਮਾਂ ਦਾ ਨੀ ਦੇ ਕੰਨ ਵੀ ਨੀ ਢਕੇ ਹੈਗੇ ਉਹਨਾਂ ਨੇ, ਤੇਰੇ ਪਿਓ ਦੀ ਹੱਥ ਨੀ ਢਕਿਆ ਹੈਗਾ ਉਹਨਾਂ ਨੇ।
ਉਹ ਜਿਹੋ ਜਿਹਾ ਉਹਦੇ ਬਾਪ ਲਵੇ ਹੈਗਾ ਦੀ ਉਹਨੇ ਕਰਕੇ ਤੋਰਤੀ, ਆਪਣੇ ਘਰੇ ਪ੍ਰਮਾਤਮਾ ਦਾ ਰੰਗ ਲੱਗਿਆ ਹੋਇਆ ਸਾਰਾ ਕੁਛ ਹੈ। ਤੂੰ ਕਿਉਂ ਇਹੋ ਜਿਹੇ ਚੱਕਰਾਂ 'ਚ ਪੈ ਰਹੀ ਆ, ਮੈਨੂੰ ਐ ਤਾਂ ਦੱਸ ਦੇ।
ਜੇ ਆਪਣੇ ਘਰੇ ਰੰਗ ਲੱਗਿਆ ਹੋਇਆ ਮੈਂ ਤਾਂ ਹੀ ਕਹਿੰਦੀ ਕਿ ਤੈਨੂੰ ਸਾਰੇ ਸਰੀਕੇ 'ਚ ਨੱਕ ਵੜਾ ਕੇ ਰੱਖਤੀ।
ਉਹ ਨੱਕ ਕਿਧਰੇ ਨਹੀਂ ਬੜੀ ਹੈਗੀ ਤੇਰੀ, ਨੱਕ ਉਹੀ ਨਹੀਂ ਉਹ ਕਰਿਆ ਕਰਦੇ ਹੁੰਦੇ।
ਮੈਂ ਤੈਨੂੰ ਐਂ ਕਹਿੰਦੀ ਹੈਗੀ, ਤੇਰੀ ਭਾਬੀ ਮਿਲੀ ਸੀਗੀ ਮੈਨੂੰ ਅੱਜ।
ਹਾਂ। ਉਹ ਰੇੜੂਆ?
ਹਾਂ, ਉਹ ਕਹਿੰਦੀ ਕਿ ਮੈਂ ਮੇਰੇ ਚਾਚੇ ਦੀ ਕੁੜੀ ਦਾ ਕਹਿੰਦੀ ਰਿਸ਼ਤਾ ਕਰਾ ਦਿੰਦੀ ਹਾਂ ਕਹਿੰਦੀ।
ਹਾਂ। ਜੇ ਉਹ ਰਿਸ਼ਤਾ ਕਰਾ ਦਿੰਦੀ, ਪਹਿਲਾਂ ਕਰਵਾ ਦਿੰਦੀ।
ਉਹ ਤਾਂ ਬਥੇਰਾ ਫਿਰੀ ਆਪਣੇ ਘਰੇ, ਮੈਂ ਹੀ ਮਨ- ਜਵਾਬ ਦੇਤਾ ਸੀਗਾ ਉਹਨੂੰ।
ਫਿਰ ਹੁਣ ਇਹਨੂੰ ਮੈਂ ਘਰੋਂ ਕੱਢਦਾ?
ਘਰੋਂ ਤਾਂ ਆਪਾਂ ਇਹਨੂੰ ਕੱਢਾਂਗੇ।
ਉਹ ਤੂੰ ਰਹਿਣ ਦੇ ਮਾਂ, ਕਿਉਂ ਤੂੰ, ਮੈਂ ਤੈਨੂੰ ਦੱਸਾਂ ਗੱਲ, ਮੁੜ ਕੇ ਜ਼ਮਾਨਤ ਵੀ ਨਹੀਂ ਹੁੰਦੀ ਹੈਗੀ ਇਹੋ ਜਿਹੇ ਕੇਸਾਂ ਦੀ।
ਚੱਲ ਫਿਰ ਆਪਾਂ ਨਹੀਂ ਘਰੋਂ ਕੱਢਦੇ ਹੈਗੇ, ਫਿਰ ਆਪਾਂ ਗਲ ਘੋਟ ਕੇ ਮਾਰ ਦਿੰਨੇ ਆ।
ਉਹ ਰਹਿਣ ਦੇ ਬਾਬਾ ਗੁਰੂ, ਰਹਿਣ ਦੇ, ਖਾ ਲੈਣ ਦੇ ਦੋ ਰੋਟੀਆਂ। ਕਿਉਂ ਤੁਸੀਂ ਬ- ਬ- ਉਰੋਂ ਚਕਾਉਂਗੇ ਟੰਡ ਫੋੜੀ?
ਨਾ ਮੈਨੂੰ ਇਹ ਦੱਸ ਵੀ ਤੈਨੂੰ ਮੇਰੀ ਲੋੜ ਹੈ ਕਿ ਤੈਨੂੰ ਉਹਦੀ ਲੋੜ ਹੈਗੀ?
ਓਏ ਤੇਰੀ ਵੀ ਲੋੜ ਆ, ਹੁਣ ਮੈਂ ਕੀ ਕਰਾਂ, ਮੈਂ ਦੱਸ ਤੈਨੂੰ। ਹਾਏ ਓਏ ਰੱਬਾ, ਮੈਂ ਤਾਂ ਵਿਚਾਲੇ ਫਸ ਗਿਆ ਦੋਵਾਂ ਦੇ, ਦੱਸ ਕੀ ਕਰਾਂ ਮੈਂ।
ਫਿਰ ਤੂੰ ਹੁਣ ਆਪਦੀ ਮਾਂ ਦੇ ਮਗਰ ਲੱਗਦਾ ਨਹੀਂ ਹੈਗਾ? ਮੈਂ ਤੈਨੂੰ ਪਾਲਿਆ ਹੈਗਾ, ਤੈਨੂੰ ਵੀਹ ਸਾਲਾਂ ਦਾ ਕਰਿਆ ਹੈਗਾ ਮੈਂ ਤੈਨੂੰ।
ਲੱਗ ਜੂਗਾ, ਜੇ ਉਹ ਕਹੀ ਜੀ ਨਿਕਲੂਗੀ ਉਹਦਾ ਕੀ ਪਤਾ ਹੁਣ ਭਲਾ।
ਉਹ ਤਾਂ ਇਹਦੇ ਨਾਲ ਤਾਂ ਵਧੀਆ ਨਿਕਲੂਗੀ, ਮੈਨੂੰ ਯਕੀਨ ਆ ਪੂਰਾ।
ਜਦੋਂ ਜਿਹੋ ਜਿਹਾ ਕੁਛ ਇਹਨਾਂ ਨੇ ਦਿੱਤਾ ਉਹੋ ਜਿਹਾ ਕੁਛ ਉਹ ਦੇ ਦੇਣਗੇ।
ਇਹੀ ਦੇਖ ਲੈ ਪਹਿਲਾਂ ਤੇਰੀ ਭਾਬੀ ਦੇਖ ਲੈ ਕਿੰਨਾ ਤਾਂ ਸਮਾਨ ਲਈ ਹੈਗੀ ਨਾਲੇ। ਨਾਲੇ ਭੋਰਾ ਦੇਰੀ ਤੋਂ ਬਾਹਰ ਨਹੀਂ ਹੁੰਦੀ ਹੈਗੀ, ਆਪਦੀ ਸੱਸ ਦੇ ਕਹਿਣੇ 'ਚ ਚੱਲਦੀ ਹੈਗੀ ਸਾਰਾ ਦਿਨ।
ਉਹ ਸਮਾਨ ਤਾਂ ਲਈ ਜਾਓ। ਚੱਲ ਦੇਖ ਲੈ ਬਈ, ਜਿਵੇਂ ਕਰਨਾ ਤੇਰੀ ਮਰਜ਼ੀ ਆ। ਹੋਰ ਮੈਂ ਕੀ
ਤੂੰ ਐਂ ਕਰ, ਮੇਰੇ ਤੂੰ ਮੇਰੀ ਗੱਲ ਸੁਣ, ਤੂੰ ਉਹਨੂੰ ਮਾਰਿਆ ਕੁੱਟਿਆ ਕਰ ਚੰਗਾ।
ਮਾਰਾ ਕੁੱਟਾ ਹੁਣ ਐ ਕਿਵੇਂ ਕੁੱਟੀ ਜਾਂਦੀ ਆ ਭਲਾ, ਗਊ ਵਰਗੀ ਤਾਂ ਹੈਗੀ ਆ ਉਹ।
ਗਊ ਗਊ ਵਰਗੀ ਹੈ ਨਹੀਂ ਉਹ।
ਫਿਰ ਤੂੰ ਐਂ ਕਰ, ਮੇਰੀ ਗੱਲ ਸੁਣਾ, ਤੂੰ ਕੋਈ ਬਹਾਨਾ ਲੱਭ ਲਾ, ਬਹਾਨਾ ਲੱਭ ਕੇ ਮੈਂ ਉਹਨੂੰ ਕੁੱਟੂਗਾ, ਆਪਾਂ ਉਹਨੂੰ ਕੁੱਟ ਕੇ ਘਰੋਂ ਕੱਢ ਦਾਂਗੇ।
ਆਹੋ।
ਹੈਂ?
ਆਹੋ।
ਹੁਣ ਉਹ ਦੂਜੇ ਕੀ ਕੁਛ ਦੇਣਗੇ ਫਿਰ ਉਹਦਾ ਉਹਦਾ
ਉਹ ਤਾਂ ਨਾਲ ਤਾਂ ਉਹ ਗੱਡੀ ਦੇਣਗੇ।
ਦੇਣਗੇ?
ਹੋਰ ਨਾਲੇ ਸਿਉਣਾ ਪਾਉਣਗੇ ਉਹ।
ਹੈ?
ਹਾਂ, ਉਹ ਕਹਿੰਦੇ ਪੰਜ ਤੋਲੇ ਸੋਨੇ ਦੇ ਪਾ ਦਾਂਗੇ ਕਹਿੰਦੇ ਅਸੀਂ।
ਪੰਜ ਤੋਲੇ?
ਹਾਂ, ਨਾਲੇ ਕਹਿੰਦੇ ਗੱਡੀ ਦੇਵਾਂਗੇ ਕਹਿੰਦੇ।
ਗੱਡੀ ਦੇਣਗੇ? ਪੱਕਾ?
ਹਾਂ ਗੱਡੀ ਦੇਣਗੇ।
ਚੱਲ ਵਧੀਆ ਫਿਰ, ਤੈਨੂੰ ਭੈਣ ਚ ਸੁੱਡਲ ਜੀ ਤਾਂ ਹੈਗੀ, ਇਹਨੂੰ ਕੱਢ ਦਨੇ ਉਰੋਂ ਘਰੋਂ।
ਨਾਲੇ ਤੇਰੇ ਪਿਓ ਜੀ ਨੂੰ ਸਮਝਾ ਦੇ ਮਾੜੀ ਮੋਟੀ ਕੋਈ ਗੱਲ।
ਚੱਲ ਜਾ ਭੱਗ ਜਾ ਤੂੰ, ਜਾ ਐਂ ਕਰ, ਤੂੰ ਉਹਦੇ ਨਾਲ ਕੋਈ ਬਹਾਨਾ ਲੱਭ ਲਾ, ਉਹਦੇ ਨਾਲ ਲੜ ਪਾ।
ਉਹਨੂੰ ਮੈਂ ਆਪੇ ਘਰੋਂ ਕੱਢ ਦੂੰਗੀ।
ਆਹੋ, ਜਾ ਭੱਗ ਜਾ। ਚੱਲ ਓਏ ਸੋਨੂ ਆ ਮੇਰੇ ਸਾਲਿਆ, ਗੱਡੀ ਮਿਲੂਗੀ। ਹਾਂ, ਆਪਣੇ ਤੋਂ ਕਰਾਉਣਾ ਵੀ ਕੀ ਆ, ਇਹਦਾ ਭੈਣ ਚੋਦੀ ਹੈ ਹੀ ਸੁੱਡਲ ਜੀ ਐ।
ਲੈ ਥੱਕ ਗਏ, ਘਰੇ ਬਹੁਤ ਦੂਰ ਪਾ ਲਿਆ ਖੇਤਾਂ 'ਚ। ਮੇਰੀ ਧੀ ਤਾਂ ਮੈਨੂੰ ਦੇਖ ਕੇ ਖੁਸ਼ ਹੋ ਜਾਊਗੀ ਵੀ ਮੇਰਾ ਡੈਡੀ ਆਇਆ। ਕਿੰਨਾ ਚਿਰ ਹੋ ਗਿਆ ਨਾ ਆਪ ਮਿਲਣ ਆਈ ਸਹੁਰੀ, ਨਾ ਮੈਨੂੰ ਬੁਲਾਇਆ, ਫੋਨ ਵੀ ਨਹੀਂ ਕਰਿਆ ਹੈਗਾ ਵੀ ਪਾਪਾ ਮੈਨੂੰ ਮਿਲਤਾ ਜਾ। ਕੱਲੀ ਮੇਰੀ ਧੀ ਆ, ਮੈਂ ਤਾਂ ਕੇਲੇ ਸੰਗ ਤੇਰੇ ਤਾਂਝੋਂ ਲੈ ਕੇ ਆਇਆ ਉਹਦੇ ਵਾਸਤੇ। ਮੇਰੀ ਧੀ ਤਾਂ ਮੈਨੂੰ ਦੇਖ ਕੇ ਖੁਸ਼ ਹੋ ਜੂਗੀ, ਜੱਫੀ ਪਾ ਕੇ ਮੈਨੂੰ ਮਿਲੂਗੀ। ਕੱਲੀ ਮੇਰੀ ਧੀ ਆ।
ਸਿੰਮੀ।
ਹਾਂ ਮੰਮੀ ਜੀ।
ਲੈ ਸਾਗ ਧਰ ਲੈ ਧੋ ਕੇ ਸਮਾਰ ਕੇ।
ਮੰਮੀ, ਮੈਨੂੰ ਬਣਾਉਣਾ ਨਹੀਂ ਆਉਂਦਾ।
ਹੋਰ ਕੀ ਬਣਾਉਣਾ ਆਉਂਦਾ ਤੈਨੂੰ?
ਮੰਮੀ, ਮੈਂ ਸਾਗ ਕਦੇ ਚੀਰਿਆ ਨਹੀਂ, ਨਾ ਮੈਂ ਬਣਾਇਆ।
ਰੋਟੀ ਤੈਨੂੰ ਨਹੀਂ ਬਣਾਉਣੀ ਆਉਂਦੀ ਹੈਗੀ, ਚਾਹ ਤੈਨੂੰ ਨਹੀਂ ਬਣਾਉਣੀ ਆਉਂਦੀ ਹੈਗੀ, ਸੁੰਬਰਨਾ ਤੈਨੂੰ ਨਹੀਂ ਆਉਂਦਾ ਹੈਗਾ, ਕੱਪੜੇ ਤੈਨੂੰ ਨਹੀਂ ਧੋਣੇ ਆਉਂਦੇ ਹੈਗੇ, ਹੋਰ ਤੈਨੂੰ ਕਰਨਾ ਕੀ ਆਉਂਦਾ ਹੈਗਾ? ਤੇਰੇ ਮਾਂ ਬਾਪ ਨੇ ਤੈਨੂੰ ਕੀ ਸਿਖਾ ਕੇ ਤੋਰਿਆ ਆ?
ਕੀ ਹੋ ਗਿਆ ਓਏ?
ਮੈਂ ਆਖਿਆ ਮੈਂ ਸਾਗ ਧਰ ਦੇ ਮਾਂ ਧੋ ਕੇ, ਕਹਿੰਦੀ ਮੰਮੀ ਮੈਂ ਜਦ ਸਾਗ ਧਰਨਾ ਨਹੀਂ ਆਉਂਦਾ ਹੈਗਾ।
ਤੈਨੂੰ ਸਾਗ ਨਹੀਂ ਕਰਨਾ ਆਉਂਦਾ ਓਏ?
ਨਾ ਜੀ।
ਤੈਨੂੰ ਭੈਣ ਦੇ ਯਾਰ ਦੀ ਕਰਨਾ ਕੀ ਆਉਂਦਾ ਹੈ? ਆਟਾ ਤੈਨੂੰ ਨਹੀਂ ਗੁੰਨਣਾ ਆਉਂਦਾ, ਆਟੇ ਦੀ ਤੈਨੂੰ ਲੇਟੀ ਬਣਾਤੀ, ਚਾਹ ਤੈਨੂੰ ਨਹੀਂ ਕਰਨੀ ਆਉਂਦੀ, ਉਹ ਸੋਡਲ ਤੀਵੀਆਂ ਜਰਾਬਾਂ ਤੂੰ ਪਈ ਫਿਰਦੀ ਹੁੰਦੀ ਆ ਚੱਪਲਾਂ 'ਚ, ਤੈਨੂੰ ਕਰਨਾ ਆਉਂਦਾ ਕੀ ਐ?
ਜੀ ਫਿਰ ਮੈंने ਸਾਗ ਕਦੇ ਧਰਿਆ ਨਹੀਂ ਹੈਗਾ ਨਾ।
ਓਏ ਤੂੰ ਭੈਣ ਦੇ ਯਾਰ ਦੀ ਕਰਿਆ ਕੀ ਐ ਤੈਨੇ? ਤੈਨੂੰ ਧਰਨਾ ਕੀ ਆਉਂਦਾ, ਮੈਨੂੰ ਐ ਤਾਂ ਦੱਸ ਦੇ।
ਕੁਛ ਨਹੀਂ ਕਰਨਾ ਆਉਂਦਾ ਹੈਗਾ ਇਹਨੂੰ।
ਤੇ ਤੇਰੀ ਤਾਂ ਨਹੀਂ ਭੈਣ ਦੀ ਡਾਕਟਰੀ ਦੀ, ਤੈਨੂੰ ਕਰਨਾ ਆ ਮੈਂ ਲੜਕਾ ਬਣਾਈ ਉਰੋਂ ਮਾੜਾ।
ਡੈਡੀ ਜੀ।
ਭੈਣ ਦੇ ਯਾਰ ਦੇ ਦੀ ਐ, ਤੈਨੂੰ ਕਰਨਾ ਕੀ ਆਉਂਦਾ? ਭੈਣ ਦੇ ਯਾਰ ਦੀ ਸੁੱਡਲ ਤੀ ਜਾ ਭੱਜ ਮੇਰੇ ਭੈਣ ਦੇ ਚੱਲ ਪਰੇ।
ਚੱਲ ਛੱਡ ਪਰੇ, ਆ ਜਾ।
ਕਿਉਂ ਕੁੱਟਦੇ ਹੋ ਮੇਰੀ ਧੀ ਨੂੰ? ਕੀ ਕਰਤਾ ਨੇ?
ਆ ਗਿਆ ਨੰਗ।
ਉਹ ਮਲੰਗੋ, ਕੱਲਾ ਮੇਰਾ ਪੁੱਤ, ਤੁਹਾਡਾ ਕੀ ਮਾੜਾ ਕਰਤਾ ਨੇ?
ਡੈਡੀ
ਨਾ ਕੇ ਕੀ ਧੋਣੀ ਆ ਮੈਂ?
ਸਾਰਾ ਕੁਝ ਜਾਣਦੀ ਐ, ਕੀ ਨਹੀਂ ਜਾਣਦੀ?
ਓਏ ਕਰਨਾ ਕੀ ਆਉਂਦਾ ਇਹਨੂੰ?
ਕੀ ਜਾਣਦੀ ਆ ਇਹ?
ਕੁਛ ਨਹੀਂ ਕਰਨਾ ਦਾ।
ਓਏ ਮਲੰਗੋ, ਕੋਠੀਆਂ ਵਾਲੇ, ਓਏ ਕਾਰਾਂ ਵਾਲੇ, ਓ ਮਲੰਗੋ, ਓ ਕੱਲੀ ਮੇਰੀ ਧੀ ਆ, ਓਏ ਪੁੱਤਾਂ ਵਾਂਗੂ ਪਾਲੀ ਆ ਮੈਂ, ਤੁਸੀਂ ਇਹਨੂੰ ਕੁੱਟੀ ਜਾਂਦੇ ਹੋ।
ਓਏ ਤੈਨੂੰ ਜਾਣਦਾ ਨਾ ਉਸ ਨੂੰ। ਕਰਨਾ ਕੀ ਆਉਂਦਾ ਇਹਨੂੰ?
ਚੱਲ ਪੁੱਤ, ਮੈਂ ਦੇ ਦੂੰਗਾ ਤੈਨੂੰ ਦੋ ਰੋਟੀਆਂ। ਮੈਂ ਦੇਖੂਗਾ ਓਏ ਮਲੰਗੋ ਤੁਹਾਨੂੰ, ਤੁਸੀਂ ਮੇਰੀ
ਤਾਂ ਵਾਂਗੂ ਭਾਈ
ਓਏ ਤੂੰ ਦੇਖ ਲਈ ਯਾਰ ਕਿਸੇ ਦੇ।
ਧੀ ਕੁੱਟੀ ਆ, ਮੈਂ ਦੇਖੂਗਾ ਮਲੰਗੋ ਤੁਹਾਨੂੰ, ਮੈਂ ਆਉਂਗਾ ਦੁਬਾਰੇ।
ਓਏ ਤੂੰ ਦੇਖ ਲਈ ਕੀ ਦੇਖੇਗਾ ਸਾਨੂੰ।
ਦੇਖ ਲਈ ਆ ਤੂੰ ਵਗ ਜਾ ਉੱਥੋਂ ਪਰੇ।
ਲੱਕੜ ਗਿਆ ਵਧੀਆ ਪੈਂਡਾ ਛੁੱਟਿਆ ਮੇਰੇ ਸਾਲੇ ਦੀ ਸੁੱਡਲ ਤੀਵੀਂ ਤੋਂ।
ਅਨਪੜ੍ਹ ਗਵਾਰ ਤੋਂ।
ਮੈਨੂੰ ਕੀ ਪਤਾ ਸੀ ਪੁੱਤ ਵੀ ਇਹੋ ਜਿਹੇ ਮਲੰਗ ਨੇ ਇਹ। ਮੈਂ ਤਾਂ ਕੋਠੀਆਂ ਕਾਰਾਂ ਦੇਖ ਕੇ ਤਾਂ ਤੇਰਾ ਵਿਆਹ ਕਰਿਆ ਸੀ। ਮੈਨੂੰ ਕੀ ਪਤਾ ਸੀ ਲੰਗ ਨੇ ਇਹ ਜਿਹੇ। ਆਉਂਗਾ ਮੈਂ, ਟੱਕਰੂੰਗਾ ਇਹਨਾਂ ਨੂੰ ਜ਼ਰੂਰ। ਚੱਲ ਪੁੱਤ, ਮੈਂ ਤੈਨੂੰ ਦੋ ਰੋਟੀਆਂ ਘਰੋਂ ਦੇ ਦੂੰਗਾ, ਪਰ ਇਹੋ ਜਿਹੇ ਮਲੰਗਾਂ ਦੇ ਨਹੀਂ ਆਪਾਂ ਨੇ ਰਹਿਣਾ।
ਡੈਡੀ ਜੀ। ਡੈਡੀ ਡੈਡੀ ਜੀ, ਦੇਖ ਲਓ, ਕੋਠੀਆਂ ਕਾਰਾਂ ਦੇ ਲਾਲਚ ਦੇ ਵਿੱਚ ਦੇਖ ਲਓ।
ਹਾਂ, ਮੈਨੂੰ ਕੀ ਪਤਾ ਸੀ ਪੁੱਤ।